ਯੁੱਧ ਨਸ਼ੇ ਵਿਰੁੱਧ ਦਾ ਨਾਰਾ ਜਿਹੜਾ ਸਰਕਾਰ ਨੇ ਦੇਤਾ, ਹੁਣ ਸਰਕਾਰ ਨੇ ਨਾਰਾ ਦੇਤਾ, ਉਹਨੂੰ ਜਿਹੜਾ ਅਮਲੀ ਜਾਮਾ ਤਾਂ ਅਸੀਂ ਪਹਿਨਾਉਣਾ, ਅਸੀਂ ਸਾਰੇ ਅਸੀਂ ਸਾਰਿਆਂ ਨੇ ਪਹਿਨਾਉਣਾ।
ਹਾਂਜੀ ਹਾਂਜੀ।
ਸੁਣ ਲਓ ਮੇਰੀ ਗੱਲ, ਉਹਦੇ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਹੈ, ਸਰਪੰਚਾਂ ਦੇ ਸਹਿਯੋਗ ਦੀ ਲੋੜ ਹੈ।
ਹਾਂਜੀ।
ਸਾਡੇ ਕੋਲ ਨਫਰੀ ਬਹੁਤ ਘੱਟ ਹੈ, ਪੁਲਿਸ ਹੈ ਨਹੀਂ ਥਾਣਿਆਂ 'ਚ, ਬਹੁਤ ਘੱਟ ਪੁਲਿਸ ਹੈ।
ਬਿਲਕੁਲ ਬਿਲਕੁਲ
ਕਦੇ ਉਧਰਲੇ ਧਰਨੇ ਤੇ ਭੱਜੋ, ਕਦੇ ਉਧਰ ਕੰਮ ਹੋ ਗਿਆ, ਨਹਿਰ ਚ ਲਾਸ਼ ਆ ਗਈ ਉਧਰ ਭੱਜੋ, ਕਦੇ ਪਤਾ ਨਹੀਂ ਕੀ ਕੁਛ। ਠੀਕ ਹੈ, ਇੱਕ ਅਫਸਰ ਨੇ ਤਾਂ ਆਰਡਰ ਕਰਨਾ ਹੁੰਦਾ, ਭਾਅ ਦੀ ਤਾਂ ਸਾਡੇ ਬਣਨੀ ਹੁੰਦੀ ਹੈ।
ਬਿਲਕੁਲ ਬਿਲਕੁਲ
ਉਹ ਕਹਿੰਦੇ ਕੁੱਤੀ ਕਪਾਹ ਵੇਚਦੀ ਲੰਘ ਜੂ, ਰਜਾਈ ਥੋੜ੍ਹਾ ਭਰਾ ਲੂਗੀ।
ਬਿਲਕੁਲ
ਜੇ ਤੁਸੀਂ ਅੱਜ ਪੇਟੀ ਦੋ ਪੇਟੀਆਂ ਲੈ ਵੀ ਲਈਆਂ ਹਨਾ, ਉਹਨਾਂ ਲੋਕਾਂ ਉਹਦੇ ਨਾਲ ਕਿਹੜਾ ਉਮਰ ਨਿਕਲਣੀ ਹੈ?
ਹਾਂਜੀ ਹਾਂਜੀ, ਸਹੀ ਹੈ। ਉਹਦੇ ਨਾਲ ਫਿਰ ਕਿਹੜਾ ਹੋਰ ਲੰਘ ਜੂ। ਹਾਂਜੀ ਹਾਂਜੀ, ਬਿਲਕੁਲ।
ਜਿੰਨਾ ਕੁ ਲਿਮਟ ਦੇ ਵਿੱਚ ਪੀਂਦੇ ਹੋ, ਕੋਈ ਫਾਹਾ ਤਾਂ ਨਹੀਂ ਲੈਣਾਗਾ ਕੋਈ ਤੁਸੀਂ। ਇਹ ਤਾਂ ਸਲਫਾਸ ਵਾਲਾ ਕੰਮ ਹੋ ਗਿਆ ਵੀ ਯਾਰ ਸਸਤੀ ਹੋ ਗਈ ਤੇ ਪਗੋਏ ਥਾਂ ਬੋਤਲ ਪੀ ਲਓ ਤੇ ਮਰ ਜਾਓ ਤੜਕੇ ਨੂੰ।
ਹਾਂਜੀ,
ਲਿਮਟ ਤੋਂ ਵੱਧ ਤਾਂ ਫਿਰ ਜ਼ਹਿਰ ਹੀ ਆ ਨਾ। ਸ਼ਰਾਬ ਵੀ ਨਸ਼ਾ ਹੈ, ਚਿੱਟਾ ਵੀ ਨਸ਼ਾ ਹੈ।
ਹਾਂਜੀ ਹਾਂ ਹਾਂ।
ਮੈਂ ਤਾਂ ਕਹਿੰਦਾ ਵੀ ਜੇ ਯੁੱਧ ਨਸ਼ੇ ਵਿਰੁੱਧ, ਜੇ ਚਿੱਟੇ ਦੇ ਵਿਰੁੱਧ ਹੈ, ਤਾਂ ਫਿਰ ਸ਼ਰਾਬ ਦੇ ਵਿਰੁੱਧ ਵੀ ਹੋਣਾ ਚਾਹੀਦਾ
ਹੋਣਾ ਚਾਹੀਦਾ, ਹੋਣਾ ਚਾਹੀਦਾ।
ਇਹ ਇੰਨਾ ਜ਼ਰੂਰ ਕਹਾਂਗੇ ਜੀ ਵੀ ਲਿਮਟ 'ਚ ਪੀਓ, ਇਹ ਇਹਨਾਂ ਦਾ ਜ਼ਰੂਰ ਮੈਸੇਜ ਲਾ, ਬਾਕੀ ਤੁਸੀਂ ਗੇੜਾ ਮਾਰਦੇ ਰਹੋ ਜੀ।
ਲਿਮਟ 'ਚ। ਹੁਣ ਸਰਪੰਚ ਸਾਹਿਬ ਦੇਖੋ, ਗੁਜਰਾਤ ਦੇ ਵਿੱਚ ਸ਼ਰਾਬ ਬੈਨ ਹੈ ਨਾ, ਪਰ ਉੱਥੇ ਕਹਿੰਦੇ ਜਿੰਨੀ ਪੰਜਾਬ 'ਚ ਮਿਲਦੀ ਉਹ ਤੋਂ ਵੱਧ ਮਿਲ ਜਾਂਦੀ ਹੈ।
ਹਾਂਜੀ ਹਾਂਜੀ ਭੈਣ, ਵੱਧ ਮਿਲਦੀ ਜੀ, ਵੱਧ ਮਿਲਦੀ ਹੈ।
ਹੁਣ ਪੀਣ ਵਾਲਾ ਤਾਂ ਆਪਦਾ ਅਰੇਂਜਮੈਂਟ ਕਰ ਲੈਂਦਾ ਨਾ।
ਕਰ ਲੈ।
ਮੇਰਾ ਮਕਸਦ ਤੁਹਾਨੂੰ ਬੁਲਾਉਣ ਤੋਂ ਇਹ ਸੀ ਕਿ ਮੈਂ ਨਹੀਂ ਚਾਹੁੰਦਾ ਹੁੰਦਾ ਮੇਰੇ ਹਲਕੇ ਦੇ ਵਿੱਚ ਜਿੱਥੇ ਮੈਂ ਲੱਗਿਆ ਹੋਇਆ ਕਿਸੇ ਵੀ ਤਰ੍ਹਾਂ ਦਾ ਕੋਈ ਵਾਇਲੈਂਸ ਹੋਵੇ।
ਹਾਂਜੀ।
ਦੂਜੇ ਪਾਸੇ ਹੁਣ ਆ ਗਈ ਇਕੱਤੀ ਮਾਰਚ।
ਹਾਂਜੀ।
ਇਕੱਤੀ ਮਾਰਚ ਦੇ ਵਿੱਚ ਜੇ ਇਹ ਚੀਜ਼ਾਂ ਹੋ ਜਾਂਦੀਆਂ ਕਿ ਕੋਈ ਇਨ ਕੇਸ ਕੋਈ ਬੰਦਾ ਇਹਨਾਂ ਦਿਨਾਂ ਦੇ ਵਿੱਚ ਸ਼ਰਾਬ ਪੀਣ ਤੋਂ ਬਾਅਦ, ਚਾਹੇ ਉਹਦੀ ਮੌਤ ਤੜਕੇ ਨੂੰ ਹਾਰਟ ਅਟੈਕ ਨਾਲ ਹੀ ਹੋਵੇ,
ਹਾਂਜੀ।
ਬਿਲਕੁਲ ਬਿਲਕੁਲ।
ਸਵੇਰ ਨੂੰ ਗਿਣਿਆ ਇਹ ਜਾਂਦਾ ਹੈ ਕਿ ਇਹਨੇ ਸ਼ਰਾਬ ਪੀਤੀ ਸੀ।
ਹਾਂਜੀ।
ਸ਼ਰਾਬ ਫਿਰ ਇਹਨਾਂ ਤੇ ਗੱਲ ਆ ਜਾਂਦੀ ਠੇਕੇਦਾਰਾਂ ਤੇ।
ਪਰ ਹਾਂਜੀ।
ਸੁਣੋ ਮੇਰੀ ਗੱਲ, ਇਹਨਾਂ ਤੇ ਗੱਲ ਆ ਜਾਂਦੀ ਠੇਕੇਦਾਰਾਂ ਤੇ ਵੀ ਠੇਕੇਦਾਰ ਨੇ ਸ਼ਰਾਬ ਮਾੜੀ ਦੇਤੀ, ਵੀ ਕਿਸੇ ਨੂੰ ਕਹਿ ਦੇ ਵੀ ਤੈਨੂੰ ਸ਼ਹਿਰੀ ਪ੍ਰਧਾਨ ਬਣਾਤਾ,
ਹਾਂਜੀ।
ਹੂੰ ਹੂੰ।
ਸ਼ਹਿਰੀ ਪ੍ਰਧਾਨ ਵੀ ਕਹਿੰਦਾ ਵੀ ਦੋ ਗਨਮੈਨ ਦੇ ਦਿਓ।
ਬਿਲਕੁਲ।
ਵੀ ਯਾਰ ਜਦੋਂ ਸ਼ਹਿਰੀ ਪ੍ਰਧਾਨ ਹੈ ਸ਼ਹਿਰ ਦੇ ਵਿੱਚ ਹੀ ਰਹਿਣਾ, ਵੀ ਤੂੰ ਗਨਮੈਨ ਕੀ ਕਰਨੇ ਸੀ?
ਉਹ ਬਸ ਐਟੀਟਿਊਡ ਜਿਹਾ ਦਿਖਾਉਣ ਦੇ ਖਾਤਰ ਬਸ।
ਲੋਕਾਂ ਨੂੰ ਪੂਛ ਲਾਉਣ ਦੀ ਆਦਤ ਪੈ ਗਈ। ਇਹ ਚੀਜ਼ਾਂ ਜਿਹੜੀਆਂ ਹੁਣ ਬੋਝ ਤਾਂ ਤੁਹਾਡੇ ਤੇ ਪੈਂਦਾ।
ਸਹੀ ਹੈ ਸਹੀ।
ਮੈਂ ਦੇਖਿਆ ਦੇਖਿਆ।
ਮੈਂ ਸਰਪੰਚ ਸਾਹਿਬ ਇਹ ਚਾਹਣਾ ਵੀ ਮੇਰੇ ਇਲਾਕੇ ਦੇ ਵਿੱਚ ਕੋਈ ਵੀ ਮੌਤ ਜਿਹੜੀ ਹੈ, ਹੁਣ ਜਿਹੜਾ ਮੈਂ ਤੁਹਾਨੂੰ ਪਹਿਲਾਂ ਸ਼ੁਰੂ 'ਚ ਕਹਿਤਾ ਕਿ ਯੁੱਧ ਨਸ਼ੇ ਵਿਰੁੱਧ ਦਾ ਨਾਅਰਾ ਹੈ, ਹੁਣ ਸਾਡੀ ਤਾਂ ਡਿਊਟੀ ਇਹ ਹੈ ਵੀ ਨਸ਼ਾ ਤਸਕਰ ਜਿਹੜੇ ਖਾਸ ਕਰ ਚਿੱਟੇ ਵਾਲੇ ਆ,
ਹਾਂਜੀ। ਹਾਂਜੀ।
ਹੂੰ ਹੂੰ।
ਨਿਬੇੜ ਦਿਓ ਕੰਮ ਉਹਨਾਂ ਦਾ। ਵੀ ਮੈਂ ਨਾ ਅੱਠ ਦਸ ਸਾਲ ਪਹਿਲਾਂ ਜਿਹੜੇ ਥਾਣੇ ਸੀਗਾ, ਉੱਥੇ ਕੰਪਲੇਂਟ ਸਾਡੇ ਬਹੁਤ ਵੱਡੀ ਆ ਗਈ ਸੀ।
ਹਾਂਜੀ ਹਾਂਜੀ।
ਉਹਦੇ ਵਿੱਚ ਕੀ ਹੋਇਆ ਕਿ ਅੱਠ ਦਸ ਬੰਦਿਆਂ ਦੀ ਇਕੱਤੀ ਮਾਰਚ ਵਾਲੀ ਜੋ ਸ਼ਰਾਬ ਹੁੰਦੀ ਹੈ, ਅੱਠ ਦਸ ਬੰਦਿਆਂ ਦਾ ਜਾਨੀ ਨੁਕਸਾਨ ਹੋ ਗਿਆ ਸੀ।
ਅੱਛਾ ਜੀ। ਅੱਛਾ ਜੀ।
ਅਸਲ ਕਹਾਣੀ ਤਾਂ ਸਰਪੰਚ ਸਾਹਿਬ ਇਹ ਪਤਾ ਲੱਗੀ
ਹਾਂਜੀ।
ਹੂੰ ਹੂੰ।
ਵੀ ਉਹ ਬੰਦੇ ਸਸਤੀ ਵੇਖ ਕੇ ਵੱਧ ਪੀ ਗਏ।
ਠੀਕ ਹੈ ਜੀ।
ਬੈਠੋ ਸਰਪੰਚ ਸਾਹਿਬ, ਸਰਪੰਚ ਸਾਹਿਬ ਬੈਠੋ ਅੱਜ। ਹੋਰ ਠੀਕ ਹੋ?
ਹਾਂਜੀ, ਠੀਕ ਠਾਕ, ਤੁਸੀਂ ਦੱਸੋ ਜੀ ਵਧੀਆ?
ਵਧੀਆ, ਠੀਕ ਆ। ਹਲ ਹਲਕਾ ਸਾਰਾ ਤੁਹਾਡਾ ਠੀਕ ਹੈ?
ਹਾਂਜੀ ਹਾਂਜੀ, ਠੀਕ ਚੱਲ ਰਿਹਾ ਜੀ।
ਠੀਕ ਹੋ ਸਰਪੰਚ ਸਾਹਿਬ?
ਹਾਂਜੀ ਹਾਂਜੀ, ਵਧੀਆ ਜੀ।
ਠੇਕੇਦਾਰ ਲੇਟ ਹੀ ਹੁੰਦਾ ਯਾਰ। ਇਕੱਤੀ ਮਾਰਚ, ਇਕੱਤੀ ਮਾਰਚ ਆ ਨਾ ਉਹਨਾਂ ਦੀ।
ਹੁਣ ਤਾਂ ਹੁਣ ਤਾਂ ਬਿਜੀ ਆ ਨਾ ਜ਼ਿਆਦਾ ਠੇਕੇਦਾਰ, ਇਕੱਤੀ ਮਾਰਚ ਚ ਹੁਣ ਤਾਂ ਵਿਆਹ ਜਿੰਨਾ ਚਾ ਚੜਿਆ ਫਿਰਦਾ ਹੋਣਾ ਉਹਨਾਂ ਨੂੰ।
ਬਿਲਕੁਲ ਬਿਲਕੁਲ।
ਅੱਜ ਤਾਂ ਬਾਹਲਾ ਕੁਛ ਗਿਆ ਹੋਊਗਾ ਫਿਰ ਅੰਦਰ ਉਦੋਂ।
ਆਹੋ, ਅੱਜ ਤਾਂ ਹਾਂ ਫਿਰ ਹੁਣ ਵਿਕਰੀ ਆ ਨਾ ਦੀ
ਹਾਂ।
ਰਾਜ ਬਰਾੜ ਵਾਲੀ ਗੱਲ ਹੈ, ਇਕੱਤੀ ਮਾਰਚ ਠੇਕੇ ਟੁੱਟ ਗਏ।
ਠੇਕੇਦਾਰ।
ਹੈਲੋ
ਹਾਂਜੀ SHO ਸਾਹਿਬ,
ਠੇਕੇਦਾਰ ਸਾਹਿਬ, ਲੇਟ ਹੋ ਤੁਸੀਂ, ਸਰਪੰਚ ਸਾਹਿਬ ਆ ਗਏ ਮੇਰੇ ਕੋਲ, ਪ੍ਰਧਾਨ ਜੀ ਹੋਰੇ।
ਬਸ ਆ ਗਏ ਸਰ, ਪੰਜ ਮਿੰਟ ਪੰਜ ਮਿੰਟ।
ਪੰਜ ਮਿੰਟ ਬਹੁਤ ਜ਼ਿਆਦਾ, ਫਟਾਫਟ ਆਓ ਯਾਰ, ਮੈਂ ਹੋਰ ਬਹੁਤ ਥਾਂ ਜਾਣਾ।
ਕੋਈ ਵਿਆਹ ਵਾਲੇ ਗਾਹਕ ਸੀ, ਠੇਕੇ ਤੇ ਆ ਗਏ ਸੀ, ਹੁਣ ਤੋਂ ਆ ਗਏ ਪੰਜ।
ਕਰਿੰਦਿਆਂ ਨੂੰ ਲਾ ਕੇ ਰੱਖੋ ਠੇਕੇ ਤੇ, ਤੁਸੀਂ ਆ ਜਾਓ, ਤੁਸੀਂ ਤਾਂ ਮਾਲਕ ਹੋ, ਆਓ ਜਲਦੀ ਆਓ।
ਆਪਣੇ ਸੱਜਣ ਮਿੱਤਰ ਸੀਗੇ। ਬਾਹਲੀ ਲੇਟ ਆਉਂਦਾ ਯਾਰ।
ਹਾਂ ਹਾਂ, ਇਹ
ਸਤਿ ਸ਼੍ਰੀ ਅਕਾਲ ਜੀ SHO ਸਾਹਿਬ, ਸਰਪੰਚ ਸਾਹਿਬ।
ਟਰੱਕਾਂ ਦੇ ਟਰੱਕ ਹੀ ਵੇਚੀ ਜਾਂਦੇ,
ਹੋਰ ਜੀ ਸਰਪੰਚ ਸਾਹਿਬ?
ਠੀਕ ਹੈ ਜੀ।
ਹੋਰ ਜੀ?
ਟਰੱਕਾਂ ਦੇ ਟਰੱਕ ਹੀ ਵੇਚੀ ਜਾਂਦੇ ਹੋ। ਹੈਂ,
ਇਹ ਮੁੰਡਾ ਪਟਿਆਲੇ ਵਾਲਾ ਲੱਗਦਾ ਮੈਨੂੰ, ਆ ਗਨਮੈਨ ਜਿਹੜਾ ਆਪਣਾ ਪਟਿਆਲਾ ਸਾਡੇ ਕੋਲ ਠੇਕੇ ਰਹੇ ਆ ਪਟਿਆਲੇ ਦੇ, ਉਧਰ ਹੁੰਦਾ ਸੀ ਉੱਥੇ SHO ਸਾਹਿਬ ਨਾਲ।
ਇਹ ਪਟਿਆਲੇ ਵਾਲਾ। ਹੂੰ, ਹੁਣ ਹੁਣ ਪਰਮਾਨੈਂਟ ਕਰ।
ਨਹੀਂ ਨਹੀਂ ਨਹੀਂ, ਮੁੰਡੇ ਤੁਹਾਡੇ ਬਹੁਤ ਸਿਆਣੇ ਆ, ਕਦੇ ਵੰਗਾਰ ਹੀ ਨਹੀਂ ਪਾਈ ਇਹਨਾਂ ਨੇ ਸਾਨੂੰ।
ਨਹੀਂ, ਵੰਗਾਰ ਤਾਂ ਬਣਦੀ ਵੀ ਨਹੀਂ।
ਨਹੀਂ ਨਹੀਂ ਨਹੀਂ, ਉਹ ਦੇਖੋ ਜੀ, ਬਹੁਤ ਮੁੰਡੇ ਹੁੰਦੇ ਆ ਕਈ ਵਾਰੀ ਪਾਉਣ ਦੇ, ਸਾਡੇ ਕੋਲੇ ਨਹੀਂ, ਤੁਹਾਡੇ ਅੱਜ ਇੱਥੋਂ ਵਾਲੇ ਥਾਣੇ ਦੇ ਨਹੀਂ ਕੋਈ ਆਈ ਸਾਡੇ ਕੋਲ।
ਦੇਖੋ ਤੁਸੀਂ, ਨਹੀਂ ਚਲੋ ਹੋ ਹੋਊਗਾ ਆ, ਮੈਂ ਉਹੀ ਕਹਿ ਰਿਹਾ ਵੀ ਮੇਰਾ ਜਦੋਂ ਦਾ ਮੈਂ ਆਇਆ, ਤੁਹਾਨੂੰ ਦੱਸੋ ਮੇਰੇ ਥਾਣੇ ਦੇ ਇੰਚਾਰਜ
ਬਹੁਤ ਵਧੀਆ ਗੱਲ ਆ, ਵਧੀਆ ਗੱਲ। ਨਹੀਂ, ਮੇਰੇ ਕੋਲੇ ਫੋਨ ਨਹੀਂ ਆਇਆ ਕਿਸੇ ਵੀ ਸਾਡੇ ਕਰਿੰਦੇ ਦਾ ਵੀ ਸਰ ਐਂ ਕਰਕੇ ਵੀ ਕੋਈ ਵੰਗਾਰ ਆਈ ਜਾਂ ਨਹੀਂ, ਅੱਜ ਤੱਕ ਨਹੀਂ ਆਇਆ ਕੋਈ।
ਤਨਖਾਹ ਤਨਖਾਹ ਲੱਖ ਲੱਖ ਰੁਪਈਆ ਠੇਕੇਦਾਰ ਸਾਹਿਬ, ਹਨਾ?
ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ।
ਇਸ ਕਰਕੇ ਕਿਸੇ ਨੇ
ਇਹ ਇਹਦੀ ਤਾਂ ਨਹੀਂ, ਇਹ ਇਹਨੂੰ ਕਈ ਵਾਰੀ ਲੋੜ ਪੈ ਜਾਂਦੀ ਹੈ।
ਨਹੀਂ ਨਹੀਂ ਸਾਰੇ ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ ਆਏ ਇਹ ਮੁੰਡੇ ਸਾਰੇ
ਵੈਸੇ ਹੁਣ ਤੁਹਾਡੇ ਕਰਕੇ ਇਹ ਨਹੀਂ ਕਰਦਾ।
ਅੱਛਾ ਲੋਕਲ, ਇਹ ਲੋਕਲ ਆ ਤੁਹਾਡਾ ਸਰਪੰਚ ਸਾਹਿਬ ਮਜ਼ਾਕ ਕਰਦੇ ਆ, ਹਰਜੀਤ ਵੇਖ ਲਾ।
ਕੋਈ ਗੱਲ ਨਹੀਂ, ਗੱਲ ਨਹੀਂ। ਨਹੀਂ, ਜਿੱਦੇ ਆਪਣਾ ਟੈਂਡਰ ਸੀਗਾ ਉਦੋਂ ਵੀ ਮੁੰਡੇ ਨਾਲ ਸੀ ਇਹ ਉੱਥੇ ਟੈਂਡਰ
ਠੀਕ ਠੀਕ।
ਨਹੀਂ ਵਧੀਆ, ਜ਼ਿੰਮੇਵਾਰ ਜ਼ਿੰਮੇਵਾਰ ਮੁੰਡੇ ਆ ਸਾਰੇ।
ਜ਼ਿਲ੍ਹੇ 'ਚ। ਹਾਂ ਹਾਂਜੀ, ਕੀ ਹੁਕਮ ਹੈ ਜੀ?
ਨਹੀਂ ਹੁਕਮ ਨਹੀਂ, ਮੈਂ ਫਿਲਹਾਲ ਤੁਹਾਨੂੰ ਉਡੀਕ ਰਿਹਾ ਸੀਗਾ।
ਹਾਂਜੀ ਹਾਂਜੀ
ਮੈਂ ਸਰਪੰਚ ਸਾਹਿਬ ਨੂੰ ਸੱਦਿਆ, ਜਾਣਦੇ ਹੋਗੇ ਸਰਪੰਚ ਸਾਹਿਬ ਇਹ ਇਹਨਾਂ ਸਰਪੰਚ ਯੂਨੀਅਨ ਦੇ ਪ੍ਰਧਾਨ ਹੈ, ਬਾਈ ਜੀ ਜਨਰਲ ਸੈਕਟਰੀ ਸਰਪੰਚ।
ਹਾਂਜੀ ਹਾਂਜੀ, ਮੈਂ ਚੰਗੀ ਤਰ੍ਹਾਂ। ਹਾਂਜੀ ਹਾਂਜੀ ਹਾਂਜੀ, ਇਹਨਾਂ ਦੇ ਬੇਟੇ ਦੀ ਮੈਰਿਜ ਤੇ ਆਪਾਂ ਤਾਂ ਭੇਜੀ ਸੀ ਆਪਾਂ, ਕਿਹੜੀ ਇੰਟੀਮੇਟ ਚਲਾਈ ਸੀ ਕਿ ਕਿਹੜੀ ਚਲਾਈ ਸੀ? ਹਾਂਜੀ ਹਾਂ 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 ਹਾਂ, ਭੇਜੀ ਸੀ।
ਜਦੋਂ ਜਦੋਂ ਠੇਕੇ ਤੁਹਾਡੇ ਕੋਲ ਤੁਸੀਂ ਭੇਜਣੀ ਹੈ।
ਨਹੀਂ ਨਹੀਂ ਨਹੀਂ, ਸਹੀ ਹੈ ਜੀ।
ਤੇ ਇਹ ਸਰਪੰਚ ਸਾਹਿਬ ਨਾਲ ਦੇ ਪਿੰਡ ਤੋਂ।
ਹਾਂਜੀ ਹਾਂਜੀ, ਮੈਂ ਜਾਣਦਾ ਇਹਨਾਂ ਨੂੰ।
ਸਰਪੰਚ ਸਾਹਿਬ ਕਿੰਨੇ ਬਵੰਜਾ ਪਿੰਡ ਹੈ ਆਪਣੇ ਹਲਕੇ ਦੇ ਤੁਹਾਡੇ, ਹਨਾ?
ਹਾਂਜੀ ਹਾਂਜੀ, ਬਵੰਜਾ ਪੈਂਦੇ।
ਬਵੰਜਾ ਸਰਪੰਚ ਹੈ ਹਲਕੇ ਦੇ ਪਿੰਡ ਦਾ, ਮੈਨੂੰ ਪਤਾ ਬਵੰਜਾ ਸਰਪੰਚ ਹੈ ਨਾ, ਕੋਠੇ ਕੋਠੇ ਪਾ ਕੇ ਹਨ।
ਹਾਂਜੀ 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 ਹਾਂਜੀ, ਕੋਠੇ ਕੋਠੇ ਪਾ ਕੇ। ਹਾਂਜੀ
ਠੀਕ ਹੈ। ਅੱਛਾ ਠੇਕੇਦਾਰ ਸਾਹਿਬ, ਮੈਂ ਇਹਨਾਂ ਨੂੰ ਪਹਿਲਾਂ ਤਾਂ ਇਹਨਾਂ ਨੂੰ ਬੇਨਤੀ ਕਰਨੀ ਸੀ ਕਿ ਤੁਹਾਨੂੰ ਮੈਂ ਤਾਂ ਬੁਲਾਇਆ ਵੀ ਮੈਂ ਨਾ ਅੱਠ ਦਸ ਸਾਲ ਪਹਿਲਾਂ ਜਿਹੜੇ ਥਾਣੇ ਸੀਗਾ ਉੱਥੇ ਕੰਪਲੇਂਟ ਸਾਡੀ ਬਹੁਤ ਵੱਡੀ ਆ ਗਈ ਸੀ।
ਹਾਂਜੀ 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 ਹਾਂਜੀ,
ਉਹਦੇ ਵਿੱਚ ਕੀ ਹੋਇਆ ਕਿ ਅੱਠ ਦਸ ਬੰਦਿਆਂ ਦੀ ਇਕੱਤੀ ਮਾਰਚ ਵਾਲੀ ਜੋ ਸ਼ਰਾਬ ਹੁੰਦੀ ਹੈ, ਅੱਠ ਦਸ ਬੰਦਿਆਂ ਦਾ ਜਾਨੀ ਨੁਕਸਾਨ ਹੋ ਗਿਆ ਸੀ।
ਅੱਛਾ ਜੀ, ਅੱਛਾ ਜੀ।
ਅਸਲ ਕਹਾਣੀ ਤਾਂ ਸਰਪੰਚ ਸਾਹਿਬ ਇਹ ਪਤਾ ਲੱਗੀ
ਹਾਂਜੀ,
ਹੂੰ ਹੂੰ,
ਵੀ ਉਹ ਬੰਦੇ ਸਸਤੀ ਵੇਖ ਕੇ ਵੱਧ ਪੀ ਗਏ,
ਠੀਕ ਹੈ ਜੀ।
ਹਾਂਜੀ ਹਾਂਜੀ, ਐਂ ਹੁੰਦਾ ਜੀ।
ਜਿਵੇਂ ਓਵਰਡੋਜ਼ ਨਾਲ ਹੁਣ ਕੰਮ ਹੋ ਜਾਂਦਾ ਨਾ ਚਿੱਟੇ ਵਾਲੇ ਨਾਲ, ਉਹ ਕਹਿੰਦੇ ਵੀ ਵੱਧ ਪੀਣ ਨਾਲ ਨੁਕਸਾਨ ਹੋਇਆ, ਵੀ ਐ ਨਹੀਂ ਹੈਗਾ ਸੀਗਾ ਵੀ ਹੋਰ ਕਿਤੇ ਅੱਜ ਤੱਕ ਨਹੀਂ ਕੰਪਲੇਂਟ ਆਈ।
ਹਾਂਜੀ ਹਾਂਜੀ, ਹੂੰ ਹੂੰ,
ਹੂੰ ਹੂੰ, ਦਾਰੂ ਸਹੀ ਸੀ, ਉਹ ਜ਼ਿਆਦਾ ਹੀ ਪੀਤੀ ਗਈ, ਮਾਤਰਾ ਜ਼ਿਆਦਾ ਲਾਈ।
ਠੀਕ ਹੈ। ਉਧਰੋਂ ਦੇਖੋ ਠੇਕੇਦਾਰ ਧਿਰ ਤੋਂ ਜਾਂ ਉਹਨਾਂ ਤੋਂ ਤਾਂ ਇਹ ਆ ਰਿਹਾ ਸੀਗਾ ਕਿ ਵੱਧ ਪੀ ਲਈ ਜੀ, ਵੀ ਸ਼ਰਾਬ ਤਾਂ ਸਾਡੀ ਤਾਂ ਤੁਹਾਨੂੰ ਪਤਾ ਵੱਧ ਵੀ ਕਾਗਜ਼ਾਂ ਪੱਤਰਾਂ ਨਾਲ ਸਾਰਾ ਕਾਨੂੰਨੀ ਕਾਨੂੰਨੀ ਤੌਰ ਤੇ ਆਉਂਦੀ ਹੈ, ਹਨਾ।
ਠੀਕ ਠੀਕ।
ਹਾਂਜੀ ਹਾਂਜੀ,
ਹੁਣ ਜਿਹੜੀਆਂ ਉਹ ਧਿਰਾਂ ਸੀਗੀਆਂ ਉਹਨਾਂ ਦੇ ਵਿੱਚ ਜ਼ਿਆਦਾ ਜਿਹੜੇ ਬੰਦੇ ਸੀ ਨਾ, ਉਹ ਜ਼ਿਆਦਾ ਮਿਹਨਤਕਸ਼ ਮਜ਼ਦੂਰ ਕੈਟਾਗਰੀ ਦੇ ਸੀਗੇ।
ਹੂੰ ਹੂੰ,
ਉਹਨਾਂ ਨੇ ਜਿਹੜਾ ਸੀ ਧਰਨੇ ਪ੍ਰਦਰਸ਼ਨ ਤੇ ਆ ਗਏ ਸਰਪੰਚ ਸਾਹਿਬ ਵੀ ਸਾਡੇ ਬੰਦਿਆਂ ਦਾ ਦਸ ਦਸ ਲੱਖ ਰੁਪਇਆ ਮੁਆਵਜ਼ਾ ਦਵਾਓ, ਪੱਚੀ ਪੱਚੀ ਲੱਖ ਤੋਂ ਗੱਲ ਚੱਲੀ, ਦਸ ਦਸ ਲੱਖ ਰੁਪਇਆ ਮੁਆਵਜ਼ਾ ਦਵਾਓ ਜੀ, ਸਾਨੂੰ ਸਰਕਾਰੀ ਨੌਕਰੀ, ਜੋ ਚੀਜ਼ਾਂ ਹੁੰਦੀਆਂ।
ਹਾਂਜੀ, ਠੀਕ ਹੈ।
ਹੁਣ ਦੇਖੋ ਸ਼ਰਾਬ ਪੀ ਕੇ ਮਰ ਗਿਆ ਬੰਦਾ ਜੀ, ਉਹ ਸ਼ਹੀਦ ਥੋੜ੍ਹਾ ਹੈ, ਉਹ ਕਿਹੜਾ ਬਾਰਡਰ ਤੇ ਮਰਿਆ ਹੈ ਨਾ ਵੀ ਨੌਕਰੀ ਦੇ ਦਿਓ, ਇਹਨੂੰ ਪੱਚੀ ਲੱਖ ਰੁਪਈਆ ਦੇ ਦਿਓ, ਨਾ ਪੀਓ, ਘੱਟ ਪੀ ਲਓ।
ਹਾਂਜੀ, ਸਹੀ ਹੈ।
ਹੁਣ ਸਸਤੀ ਵੇਖ ਕੇ ਮਰਨਾ ਤਾਂ ਨਹੀਂ ਨਾ।
ਸਹੀ ਹੈ।
ਠੇਕੇਦਾਰਾਂ ਦੀ ਮਜਬੂਰੀਆਂ ਠੇਕੇਦਾਰ ਸਾਹਿਬ ਮੈਂ ਜਾਣਦਾ ਹੈ ਇਕਬਾਲ ਜੀ। ਤੇ ਹੁਣ ਤਾਂ ਪਿਛਲੇ ਮਤਲਬ ਤਿੰਨ ਚਾਰ ਸਾਲਾਂ ਤੋਂ ਮੈਂ ਵੀ ਦੇਖ ਰਿਹਾ ਵੀ ਘਾਟੇ ਘੁੱਟੇ ਜਿਹੜੇ ਆਹ ਦੱਸ ਰਹੇ ਸੀ ਤੁਸੀਂ।
ਬਿਲਕੁਲ ਜੀ, ਜਿਹੜਾ ਆਪਣਾ ਹਲਕਾ ਹੈ ਜੀ, ਪੂਰਾ ਜ਼ਿਲ੍ਹਾ ਹੀ ਪਿਛਲੇ ਸਾਲ ਆਪਣੇ ਕੋਲ ਸੀ।
ਹੂੰ ਹੂੰ ਹੂੰ
ਪਿਛਲੇ ਸਾਲ
ਥੋੜਾ ਰਿਲੈਕਸ ਬੈਠ ਜਾਓ, ਕੋਈ ਗੱਲ ਨਹੀਂ। ਹਾਂ,
ਦਸ ਤੋਂ ਬਾਰਾਂ ਕਰੋੜ ਰੁਪਏ ਦਾ ਘਾਟਾ ਸੀਗਾ ਜੀ।
ਤੁਹਾਡੇ ਜ਼ਿਲ੍ਹੇ ਆਪਣੇ ਤੁਹਾਡੇ ਇਸ ਜ਼ਿਲ੍ਹੇ ਦਾ
ਹਾਂਜੀ ਹਾਂਜੀ, ਇਸ ਜ਼ਿਲ੍ਹੇ ਦਾ ਪਿਛਲੇ ਸਾਲ ਦੀ ਗੱਲ ਕਰਦਾ ਮੈਂ, ਬਾਰਾਂ ਕਰੋੜ ਦਾ ਘਾਟਾ ਸੀਗਾ
ਦਸ ਤੋਂ ਬਾਰਾਂ ਕਰੋੜ ਦਾ ਘਾਟਾ।
ਇਸ ਵਾਰ ਤਾਂ ਪੂਰਾ ਹੋ ਗਿਆ ਹੋਣਾ ਜੀ, ਕਿਉਂ ਸਰਪੰਚੀ ਆਈ ਹੈ, ਸਰਪੰਚੀ ਵੇਲੇ ਤਾਂ ਬਹੁਤ ਦਾਰੂ ਲੱਗੀ ਹੈ ਜੀ, ਸਾਨੂੰ ਪਤਾ ਹੈ।
ਜੀ। ਨਾ ਜੀ ਨਾ, ਇਹ ਗੌਰਮੈਂਟ ਹੈ ਨਾ ਜਿਹੜੀ ਪੰਜਾਬ ਸਰਕਾਰ, ਉਹ ਵੀਹ ਪਰਸੈਂਟ ਪੰਦਰਾਂ ਵੀਹ ਪਰਸੈਂਟ ਹਰ ਸਾਲ ਹੀ ਵਧਾ ਦਿੰਦੀ ਹੈ ਜੀ।
ਅੱਛਾ ਜੀ, ਅੱਛਾ।
ਉਹਦੇ 'ਚ ਹਾਂ ਜੀ, ਉਹਦੇ 'ਚ ਕੀ ਹੁੰਦਾ ਮੇਰੇ ਖਿਆਲ 'ਚ ਐਤਕੀ ਬਾਰਾਂ ਤੋਂ ਲੈ ਕੇ ਪੰਦਰਾਂ ਸੋਲਾਂ ਤੇ ਜਾਊ ਜੀ।
ਅੱਛਾ, ਰੈਵਨਿਊ
ਇਹ ਐ ਹੁੰਦਾ ਨਾ ਜੀ, ਪੰਦਰਾਂ ਸੋਲਾਂ ਕਰੋੜ ਰੁਪਇਆ ਘਾਟੇ 'ਚ ਹੈ ਜੀ।
ਪੰਦਰਾਂ ਸੋਲਾਂ ਦੇ ਮਤਲਬ
ਫਿਰ ਐਤਕੀ
ਨਹੀਂ, ਫਿਰ ਮੈਂ ਕਮਾਲ ਹੈ, ਹੈਰਾਨ ਆ ਮੈਂ ਇਸ ਗੱਲ ਤੋਂ।
ਮੈਂ ਤੁਹਾਨੂੰ ਦੱਸਦਾ ਜੀ, ਪਤਾ ਗੱਲ ਕੀ ਹੈ ਜੀ, ਉਹਦੇ ਵਿੱਚ ਜਿਹੜੀਆਂ ਛੋਟੇ ਜਿਵੇਂ ਸਾਡੇ ਪੰਜ ਪੈਸੇ ਆ, ਕਿਸੇ ਦੇ ਦਸ ਪੈਸੇ ਆ ਜਾਂ ਕਿਸੇ ਦੇ ਦੋ ਪੈਸੇ ਆ ਨਾ ਜੀ, ਉਹ ਐ ਸਾਰਿਆਂ 'ਚ ਵੰਡਿਆ ਜਾਂਦਾ ਐ ਜਿਵੇਂ ਪੰਦਰਾਂ ਸੋਲਾਂ, ਹਾਂ ਪੰਦਰਾਂ ਸੋਲਾਂ ਕਰੋੜ ਰੁਪਇਆ ਜਿਹੜਾ ਘਟਿਆ ਸਾਰੀ ਪੂਰੀ ਟੀਮ ਨੂੰ ਘਟਿਆ, ਜਿੰਨੇ ਵੀ ਹੁੰਦੇ ਹਨ ਜੀ, ਜਿਹਦੇ ਕਿਤੇ ਪੱਚੀ ਪੈਸੇ ਆ ਜਾਂ ਕਿਤੇ ਦਸ ਪੈਸੇ, ਕਿਤੇ ਪੰਜ ਪੈਸੇ ਆ।
ਹਾਂ, ਅੱਛਾ, ਇਕੱਲੇ ਬੰਦੇ ਨੂੰ ਘਾਟਾ ਨਹੀਂ, ਮੈਂ ਕਿਹਾ ਪੰਦਰਾਂ ਸੌ ਬਾਰਾਂ ਕਰੋੜ ਦਾ ਘਾਟਾ ਪਹਿਲਾਂ ਖਾ ਟੀਮ ਪੱਚੀ ਤੀਹ ਚਾਲੀ ਬੰਦੇ ਜਿੰਨੇ ਜਿੰਨੇ ਜ਼ਿਲ੍ਹਾ ਲੈ ਰਹੇ ਹੋ। ਚਲੋ ਫਿਰ ਤਾਂ ਆਲੂਆਂ ਦੀ ਫਸਲ ਵਾਲਾ ਕੰਮ ਹੈ ਵੀ ਠੇਕੇਦਾਰ ਝੱਲ ਜਾਂਦਾ ਹੈ ਨਫਾ ਨੁਕਸਾਨ।
ਨਹੀਂ ਚਲੋ ਦੋ ਸਾਲ ਹੋ ਗਏ ਜੀ ਘਾਟਾ, ਐਤਕੀ ਤਾਂ ਠੇਕੇਦਾਰ ਨੱਕ ਨਹੀਂ ਕਰਦੇ ਜੀ ਆਪਣੇ ਏਰੀਏ ਵਾਲੇ ਪਾਸੇ ਤੋਂ।
ਤੁਹਾਡੇ ਕੋਲ ਤਾਂ ਹੈਗੇ ਫਿਰ, ਹੈਗੇ ਤਾਂ ਹੈ ਨਾ?
ਬਿਲਕੁਲ ਹਾਂਜੀ ਹੈਗੀ ਆ ਜੀ, ਪਰ ਇਹ ਏਰੀਆ ਛੱਡਤਾ ਜੀ।
ਹਾਂ ਬਿਲਕੁਲ। ਹਾਂ।
ਦੂਜੀ ਗੱਲ ਇਹ ਹੈ ਜੀ, ਜਿਹੜੀ ਦੋ ਨੰਬਰ ਦਾ ਧੰਦਾ ਜੀ, ਜਿਵੇਂ ਬਲੈਕ ਹੀ ਹੈ ਜਿਹੜੇ ਹਰਿਆਣੇ ਦੀ ਸ਼ਰਾਬ ਆਇਆ, ਚੰਡੀਗੜ੍ਹ ਤੋਂ ਆਪਾਂ ਨੂੰ ਨੇੜੇ ਪੈਂਦਾ, ਚੰਡੀਗੜ੍ਹ ਦੀ ਸ਼ਰਾਬ ਲਿਆ ਕੇ ਪੰਜਾਬ ਦੇ ਵਿੱਚ ਪੀ ਵੀ ਜਾਂਦੇ ਆ, ਕੋਈ ਐ ਨਹੀਂ ਕਹਿੰਦਾ ਵੀ ਵੇਚਦੇ ਵੀ ਹੈ।
ਹੂੰ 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 ਹੂੰ
ਬਾਕੀ ਪਿੰਡਾਂ ਦੇ ਵਿੱਚ ਨਹੀਂ ਹਟਦੇ ਕਿਸਾਨ ਸਾਡੇ ਭਰਾ, ਕੱਢ ਲੈਂਦੇ ਵਿਆਹ ਸ਼ਾਦੀਆਂ 'ਚ, ਅਸੀਂ ਉਹਨਾਂ ਨੂੰ ਰੋਕ ਵੀ ਨਹੀਂ ਸਕਦੇ।
ਅੱਛਾ, ਦੇਸੀ ਨਹੀਂ, ਉਹ ਤਾਂ ਫਿਰ ਹੁਣ ਗੁਰਦਾਸ ਮਾਨ ਸਾਹਿਬ ਕਹਿੰਦੇ ਨਹੀਂ ਹਨਾ, ਘਰ ਦੇ ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ, ਫਿਰ ਉਹ ਤਾਂ ਫਿਰ
ਹੂੰ, ਘਰ ਦੀ ਸ਼ਰਾਬ। ਹਾਂਜੀ ਹਾਂਜੀ, ਉਹ ਤਾਂ ਮੇਰੇ ਨਹੀਂ, ਮੇਰੇ
ਨਹੀਂ, ਜੇ ਕੋਈ ਘਰ ਜੋਗਰੀ ਕੱਢਦਾ ਕੋਈ ਖਾਸ
ਘਰ ਜੋਗਰੀ
ਆਪਾਂ ਇਹ ਨਹੀਂ ਕਹਿੰਦੇ,
ਗੱਲ ਨਹੀਂ, ਨਿੱਕਾ ਇੰਨਾ ਕੁ ਤਾਂ ਫਿਰ ਚੱਲਦਾ ਹੀ ਆ ਕਈ ਵਾਰੀ ਕੋਈ ਮਾੜਾ
ਨਹੀਂ।
ਨਹੀਂ ਨਹੀਂ ਮੇਰੇ ਕਹਿਣ ਦਾ
ਮੋਟਾ। ਹੁਣ ਐਸ ਐਚ ਸਾਹਿਬ ਆ ਤਾਂ ਨਵੇਂ ਆ ਗਏ, ਪਹਿਲਾਂ ਵਾਲੇ ਤਾਂ ਫੋਨ ਕਰਦੇ ਅਸੀਂ ਆ ਰਹੇ ਹਾਂ ਤੇ ਉਹ ਉਹ ਕਹਿੰਦੇ ਉਹ ਲੈ ਰੱਖਣੀ ਪੈਂਦੀ ਸੀ, ਸਾਨੂੰ ਆਪ ਨੂੰ ਰੱਖਣੀ ਪੈਂਦੀ ਸੀ।
ਨਹੀਂ ਨਹੀਂ ਮੇਰੇ ਕਹਿਣ ਦਾ ਮਤਲਬ ਇਹ ਹੈ, ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਸਾਡੀ ਸੇਲ ਤੇ ਜਿਹੜਾ ਫਰਕ ਪੈਂਦਾ ਜੀ, ਸਾਡੀ ਸੇਲ ਤੇ ਫਰਕ ਪੈਂਦਾ ਜਦੋਂ।
ਹਾਂ ਨਹੀਂ ਪੈਂਦਾ। ਨਹੀਂ ਸਰਪੰਚ ਸਾਹਿਬ, ਇੱਕ ਤਾਂ ਇੱਕ ਤਾਂ ਮੈਂ ਸਹਿਮਤ ਹੈ ਹਨਾ ਵੀ ਇਹਨਾਂ ਕੋਲੋਂ ਤਾਂ ਲੈ ਹੀ ਲਏ ਜਾਂਦੇ ਆ ਹਨਾ, ਤੇ ਦੂਜੇ ਪਾਸੇ ਇਹ ਵੀ ਮੈਂ ਚਲੋ ਠੀਕ ਹੈ ਘਰਾਂ ਦੇ ਵਿੱਚ ਪਤਾ ਆਪਾਂ ਨੂੰ ਰੋਕਿਆ ਵੀ ਨਹੀਂ ਜਾ ਸਕਦਾ ਹਨਾ, ਇਹ ਚੀਜ਼ਾਂ ਨੂੰ ਕੰਟਰੋਲ ਕਰਨਾ ਔਖਾ ਹੈ ਵੀ ਘਰਾਂ ਦੇ ਵਿੱਚ ਆਪਾਂ ਕੱਢਣ ਤੋਂ ਰੋਕ ਦਈਏ।
ਹਾਂਜੀ ਹੂੰ, ਨਹੀਂ ਰੋਕਿਆ ਜਾ ਸਕਦਾ। ਹਾਂਜੀ ਬਿਲਕੁਲ ਬਿਲਕੁਲ।
ਹਾਂਜੀ,
ਪਰ ਪਰ ਇਹ ਸਰਪੰਚ ਸਾਹਿਬ ਦੀ ਗੱਲ ਵੀ ਸਹੀ ਹੈ ਪ੍ਰਧਾਨ ਜੀ ਦੀ ਵੀ ਜੇ ਕੋਈ ਪੀਣ ਜੋਗੀ ਕੱਢਦਾ ਤਾਂ ਕੋਈ ਗੱਲ ਨਹੀਂ ਹਨਾ।
ਹੂੰ ਹੂੰ ਨਹੀਂ, ਉਹ ਮੈਂ ਉਹ ਕਹਿੰਦਾ ਵੀ ਚਲੋ ਠੀਕ ਹੈ, ਉਹ ਵੀ ਗੱਲ ਚਲੋ ਬਹੁਤ ਕੁਛ ਹੁੰਦਾ ਹੀ ਹੈ ਵੀ
ਹਾਂ
ਸਰਪੰਚ ਇੰਨੀ ਘਰੋਂ ਮੁੱਲ ਦੀ ਵੀ ਨਹੀਂ ਪਿਆ ਸਕਦੇ ਨਾ ਜੀ।
ਚਲੋ ਜਿਹੜੀ ਪੀਣ ਵਾਸਤੇ ਕੱਢਦੇ ਆ, ਲੇਕਿਨ ਸਾਡੀ ਸੇਲ ਤੇ ਫਰਕ ਪੈਂਦਾ।
ਹਾਂ, ਨਹੀਂ ਸੇਲ ਤੇ ਤਾਂ ਪਊਗਾ।
ਹਰਿਆਣੇ ਦੀ, ਚੰਡੀਗੜ੍ਹ ਦੇ ਘਰ ਦੀ ਕੱਢੀ ਸ਼ਰਾਬ, ਇਹ ਸਾਰੀ ਸਾਡੀ ਸੇਲ ਤੇ ਫਰਕ ਪੈਂਦਾ।
ਹਾਂ,
ਉੱਤੋਂ ਸਰਕਾਰ ਪੰਦਰਾਂ ਵੀਹ ਪਰਸੈਂਟ ਵਧਾ ਦਿੰਦੀ ਹੈ, ਉਹਦੇ ਨਾਲ ਸਾਨੂੰ ਬਹੁਤ ਫਰਕ ਪੈਂਦਾ ਜੀ।
ਹਰੇਕ ਸਾਲ।
ਤੇ ਰੇਟ ਉਹੀ ਹੈ ਜੀ।
ਹੂੰ ਰੇਟ ਅਸਲ
ਨਹੀਂ, ਰੇਟ ਉਹੀ ਕਿਉਂ ਜੀ? ਇੱਕੋ ਇੱਕ ਚੀਜ਼ ਸ਼ਰਾਬ ਇਹੋ ਜਿਹੀ ਹੈ ਜਿਹਦੇ ਤੇ ਦੁੱਗਣਾ ਰੇਟ ਚੱਲ ਰਿਹਾ, ਜਿੰਨਾ ਲਿਖਿਆ ਐਮ ਆਰ ਪੀ ਉਹ ਤੋਂ ਦੁੱਗਣਾ ਕਿੱਥੇ ਜਾਂਦਾ ਪੈਸਾ ਬਾਕੀ ਉਹ?
ਨਹੀਂ ਜੀ, ਰੇਟ ਉਹੀ ਹੈ। ਨਹੀਂ ਜੀ, ਉਹ ਪਤਾ ਗੱਲ ਕੀ ਜੀ, ਮੈਂ ਤੁਹਾਨੂੰ ਮੈਂ ਤੁਹਾਨੂੰ
ਨਹੀਂ ਸਰਪੰਚ ਸਾਹਿਬ ਉਹਨਾਂ ਦੇ ਮਤਲਬ ਹੈ ਕਹਿਣ ਤੋਂ ਵੀ ਸਰਕਾਰ ਜਿਹੜੀ ਹੈ ਨਾ, ਕਿਉਂਕਿ ਜਿਹੜਾ ਬੰਦਾ ਜਿਹੜੇ ਕੰਮ 'ਚ ਹੈ ਵੀ ਰੈਵਨਿਊ ਜਿਹੜਾ ਉਹ ਕਹਿੰਦੇ
ਨਹੀਂ ਨਹੀਂ
ਨਹੀਂ, ਆਪਾਂ ਨੂੰ ਤਾਂ ਪਤਾ ਨਹੀਂ, ਇਹ ਠੇਕੇਦਾਰ ਸਾਹਿਬ ਨੂੰ ਪਤਾ, ਪਰ ਸਾਨੂੰ ਤਾਂ ਇਹ ਪਤਾ ਵੀ ਜਿੰਨੇ ਉੱਤੇ ਲਿਖੇ ਵਾ ਉਦੋਂ ਦੁੱਗਣੇ ਦੀ ਮਿਲਦੀ ਹੈ।
ਪਤਾ ਗੱਲ ਕੀ, ਖਰਚੇ ਬਹੁਤ ਪੈਂਦੇ ਜੀ।
ਸਰਪੰਚ ਸਾਹਿਬ ਹੋਰ ਹੈ ਗੱਲ ਵੀ ਐਮ ਆਰ ਪੀ ਤੇ ਵਿਕਦੀ ਕਿਹੜੀ ਚੀਜ਼ ਹੈ, ਕਿਸੇ ਚੀਜ਼ ਦਾ ਕਿਸੇ ਚੀਜ਼ ਦਾ
ਨਹੀਂ,
ਤੁਸੀਂ ਮੈਡੀਸਨ ਮੈਡੀਸਨ ਲਾ ਲਓ।
ਰੇਟ ਜਿਹੜਾ ਹੈ, ਸੁਣੋ ਹੁਣ ਤੁਸੀਂ, ਹੁਣ ਸੁਣੋ, ਕਿਸੇ ਵੀ ਚੀਜ਼ ਦਾ ਰੇਟ ਜਿਹੜਾ ਉੱਨੀ ਸੌ ਨੜਿਨਵੇਂ ਰੁਪਏ ਲਿਖ ਕੇ ਆ ਜਾਂਦਾ, ਠੀਕ ਹੈ।
ਲੈਸ ਮਿਲਦੀ ਹੈ ਤੁਹਾਨੂੰ ਇਸ ਤੇ ਗੱਲ। ਹਾਂਜੀ ਹਾਂਜੀ ਹਾਂਜੀ
ਉਹ ਚੀਜ਼ ਜਦੋਂ ਲੈਣ ਜਾਂਦੇ ਉਹ ਮਿਲਦੀ ਹੈ ਤਿੰਨ ਸੌ ਦੀ, ਕੋਈ ਪੰਜ ਸੌ ਦੀ, ਕੋਈ ਸੱਤ ਸੌ ਦੀ।
ਹਾਂਜੀ।
ਐਮ ਆਰ ਪੀ ਤਾਂ ਸਾਡੇ ਮੁਲਕ 'ਚ ਨਹੀਂ ਹੋ ਸਕਦਾ ਐਮ ਆਰ ਪੀ ਵਾਲਾ, ਅਸੀਂ ਕਿਹੜਾ ਹਨਾ ਵੀ ਉਹਨਾਂ ਮੁਲਕਾਂ 'ਚ ਬੈਠੇ ਹਾਂ ਜਿੱਥੇ।
ਨਹੀਂ, ਘਾਟਾ ਕਿਉਂ ਪੈਂਦਾ?
ਚਲੋ ਛੱਡੋ, ਆਪਾਂ ਆਪਣਾ ਉਹ ਵਿਸ਼ਾ ਨਹੀਂ ਹਨਾ। ਮੈਂ ਕਹਿੰਦਾ ਵੀ ਦੇਖੋ, ਮੇਰੀ ਬੇਨਤੀ ਇਹ ਸੀ ਸਰਪੰਚ ਸਾਹਿਬ ਵੀ ਤੁਹਾਨੂੰ ਬੁਲਾਉਣ ਦਾ ਕਾਰਨ ਇਹ ਹੈ ਵੀ ਆਪਣੇ ਤੁਹਾਡੇ ਬਵੰਜਾ ਸਰਪੰਚ ਹੈ ਹਨਾ ਮੇਰੇ ਹਲਕੇ ਦੇ ਵਿੱਚ, ਆਪਦੇ ਸਾਰੇ ਸਰਪੰਚਾਂ ਨੂੰ ਬੁਲਾ ਕੇ ਅਰਜੈਂਟ ਜਿਹੜੀ ਮੀਟਿੰਗ ਕਰੋ ਇੱਕ ਆਪਣੇ ਤੌਰ ਤੇ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਉਹ ਮੀਟਿੰਗ ਦੇ ਵਿੱਚ ਇਹ ਚੀਜ਼ ਰੱਖੋ ਕਿ ਆਪਦੇ ਪਿੰਡ ਲੈਵਲ ਤੇ ਜਿਹੜਾ
ਠੀਕ ਹੈ ਜੀ। ਹਾਂਜੀ। ਹੂੰ ਹੂੰ।
ਇਹ ਅਲਰਟ ਕਰੋ ਲੋਕਾਂ ਨੂੰ, ਕਿਉਂਕਿ ਜ਼ਿਆਦਾਤਰ ਹੁੰਦੇ ਆ ਨਾ ਜਿਹੜੇ ਜਿਹੜੇ ਬੰਦਿਆਂ ਨੂੰ ਪਤਾ ਨਾ ਜਿਹਦੇ ਕੋਲ ਪੈਸੇ ਬਹੁਤ ਪਏ ਆ, ਉਹ ਬੰਦੇ ਤਾਂ ਅੱਜ ਵੀ ਖਰੀਦ ਕੇ ਪੀ ਲੈਣਗੇ ਤੇ ਜਦੋਂ ਮਹਿੰਗੀ ਹੋ ਗਈ ਉਦੋਂ ਵੀ ਖਰੀਦ ਕੇ, ਉਹ ਜਿਨ੍ਹਾਂ ਦੇ ਸ਼ੌਂਕ ਹੈ।
ਹਾਂਜੀ ਹਾਂਜੀ ਹਾਂਜੀ
ਜਿਹੜਾ ਬੰਦਾ ਜ਼ਿਆਦਾ ਮਜ਼ਦੂਰ ਤਬਕਾ ਹੁੰਦਾ ਨਾ, ਨੁਕਸਾਨ ਜ਼ਿਆਦਾ ਉਹਨਾਂ ਦਾ ਹੀ ਹੁੰਦਾ, ਕਿਉਂਕਿ ਜਦੋਂ ਇੱਥੇ ਆ ਕੇ ਹੁਣ ਪਤਾ ਲੱਗਦਾ ਵੀ ਜਿਹੜੀ ਪੇਟੀ ਸੱਤ ਹਜ਼ਾਰ ਦੀ ਸੀਗੀ ਤੇ ਹੁਣ ਤਿੰਨ ਹਜ਼ਾਰ ਦੀ ਰਹਿ ਗਈ, ਜਿਹੜੀ ਪੈਂਤੀ ਸੌ ਦੀ ਪੇਟੀ ਸੀ ਤੇ ਉਹ ਪੰਦਰਾਂ ਸੌ ਦੀ ਰਹਿ ਗਈ, ਉਦੋਂ ਫਿਰ ਵੱਧ ਕਰ ਜਾਂਦੇ ਆ ਕੰਮ।
ਹਾਂਜੀ ਹਾਂਜੀ ਹਾਂਜੀ।
ਹੁਣ ਠੇਕੇਦਾਰਾਂ ਤੋਂ ਜਿੰਨਾ ਮੈਂ ਪਤਾ ਕੀਤਾ, ਠੇਕੇਦਾਰ ਕਹਿੰਦੇ ਵੀ ਨਹੀਂ, ਸ਼ਰਾਬ ਤਾਂ ਜਿਹੜੀ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦੀ ਹੈ, ਜਿੰਨੀ ਇਕੱਤੀ ਮਾਰਚ ਤੋਂ ਬਾਅਦ ਜਿਹੜੀ ਇੱਕ ਅਪ੍ਰੈਲ ਤੋਂ ਸ਼ੁਰੂ ਹੋ ਜਾਣੀ, ਇਕੱਤੀ ਤੱਕ ਉਹੀ ਇੱਕੋ ਇੱਕੋ ਚੱਲਣਾ ਹੈਗਾ ਕੁਆਲਿਟੀ, ਉਹ ਕਹਿੰਦੇ ਵਿੱਚ ਕੋਈ ਫਰਕ ਨਹੀਂ ਹੁੰਦਾ।
ਹਾਂਜੀ, ਠੀਕ ਹੈ। ਹਾਂਜੀ
ਇਹ ਹੁੰਦਾ ਜੀ, ਇਹ ਨਾ ਸਾਨੂੰ ਜਿਵੇਂ ਐਤਕੀ ਪੰਦਰਾਂ ਤਰੀਕ ਨੂੰ ਜਾਂ ਪੰਦਰਾਂ ਮਾਰਚ ਨੂੰ ਜਾਂ ਬਾਰਾਂ ਮਾਰਚ ਨੂੰ ਜਦੋਂ ਵੀ ਪੰਜਾਬ ਦੇ ਠੇਕੇ ਹੋਣੇ ਆ, ਉਦੋਂ ਪੰਦਰਾਂ ਦਿਨ ਪਹਿਲਾਂ ਤੇ ਇਕੱਤੀ ਮਾਰਚ ਤੋਂ ਇੱਕ ਮਹੀਨਾ ਪਹਿਲਾਂ ਇਹ ਸਾਨੂੰ ਕੋਟਾ ਦੇਣਾ ਹੀ ਬੰਦ ਕਰ ਦਿੰਦੀ ਗੌਰਮੈਂਟ।
ਹੂੰ ਹਾਂ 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 ਹਾਂ
ਜਿਹੜਾ ਸਾਡੇ ਕੋਲੇ ਬੈਲੈਂਸ ਕੋਟਾ ਪਿਆ ਹੁੰਦਾ ਉਹ ਸਾਰੀ ਵੇਚਦੇ ਆ ਉਹਨਾਂ ਦਿਨ।
ਹਾਂ ਹਾਂ।
ਉਸ ਤੋਂ ਬਾਅਦ ਜੇ ਸਾਡੇ ਅੰਡਰ 'ਚ ਠੇਕੇ ਆ ਜਾਣ ਤਾਂ ਅਸੀਂ ਰੱਖ ਵੀ ਸਕਦੇ ਆ, ਜੇ ਨਹੀਂ ਆਉਂਦੇ ਤਾਂ ਫਿਰ ਉਹਨੂੰ ਅਸੀਂ ਉਹਨੂੰ ਸਸਤੀ ਕਰਕੇ ਕੱਢ ਦਿੰਦੇ ਆ।
ਓਕੇ, ਉਹ ਮਤਲਬ ਤੁਹਾਡਾ ਸਿਸਟਮ ਤੁਹਾਨੂੰ ਪਤਾ ਹੈ ਨਾ ਵੀ ਕਿਵੇਂ।
ਸਾਡੇ ਕੋਲੇ ਉਹ ਪਤਾ ਗੱਲ ਕੀ ਹੈ ਜੀ, ਮੈਂ ਤੁਹਾਨੂੰ ਇੱਕ ਹੋਰ ਦੱਸਦਾ ਇਹ 'ਚ ਵੀ ਜੇ ਕੋਈ ਸਮਝੇ ਵੀ ਸ਼ਰਾਬ ਉਹ ਮਾੜੀ ਹੁੰਦੀ ਹੈ, ਬਿਲਕੁਲ ਨਹੀਂ।
ਹਾਂ ਹੂੰ ਹਾਂ, ਮੈਂ ਸਮਝ ਗਿਆ।
ਸਾਡੇ ਕੋਲੇ ਕੋਟਾ ਇੱਕ ਇੱਕ ਮਹੀਨਾ ਪਹਿਲਾਂ ਗੌਰਮੈਂਟ ਸਾਨੂੰ ਬੰਦ ਕਰ ਦਿੰਦੀ ਹੈ, ਉਹੀ ਸਾਡੇ ਕੋਲੇ ਕੋਟਾ ਪਿਆ ਹੁੰਦਾ। ਕੋਈ ਸ਼ਰਾਬ ਮਾੜੀ ਨਹੀਂ ਹੁੰਦੀ।
ਹਾਂ
ਜੇ ਦੇਖੋ ਹੁਣ ਰੇਟ ਘਟਾਤਾ, ਜਿਹੜੇ ਬੰਦੇ ਦਾ ਪਊਆ ਪੀਣ ਦਾ ਸ਼ਾਮ ਨੂੰ ਬਜਟ ਹੈ, ਉਹਨੂੰ ਪਊਏ ਕੁਆਟਰ ਦੀ ਜਗ੍ਹਾ ਉਹਨੇ ਰੇਟ ਦੇ ਵਿੱਚ ਬੋਤਲ ਮਿਲ ਜਾਂਦੀ, ਉਹ ਵੱਧ ਪੀਊਗਾ, ਫਿਰ ਉਹਦੀ ਸਿਹਤ ਦਾ ਨੁਕਸਾਨ ਹੀ ਹੋਣਾ।
ਜੀ, ਹਾਂ। ਅੱਛਾ, ਮਤਲਬ
ਉਹ ਸਾਡੇ ਦੇ ਦੋਸ਼ ਆ ਵੀ ਠੇਕੇਦਾਰਾਂ ਨੇ ਸਸਤੀ ਕਰਤੀ ਤੇ
ਹਾਂ
ਆਹ ਗੱਲ ਸਹੀ ਹੈ ਇਹਨਾਂ ਦੀ।
ਬਿਲਕੁਲ ਜੀ,
ਹੈ ਜੀ।
ਸੁਣਿਓ ਹੁਣ, ਆਹ ਗੱਲ ਮੈਨੂੰ ਬੜੀ ਵਧੀਆ ਲੱਗੀ
ਮੇਰੀ ਗੱਲ
ਹਾਂਜੀ ਹਾਂਜੀ
ਵੀ ਜਿਹੜਾ ਬੰਦਾ ਕਹਿੰਦਾ ਵੀ ਅੱਸੀ ਰੁਪਈਆਂ ਦਾ ਪਊਆ ਲੈ ਕੇ ਪੀ ਰਹੇ ਨੇ ਦੇਸੀ ਦਾ,
ਹਾਂ, ਉਹਨੇ ਸੋਚਣਾ ਹੁੰਦਾ ਵੀ ਸ਼ਾਮ ਤੱਕ ਮੈਂ ਅੱਸੀ ਕਮਾਉਣੇ ਤੇ ਪਊਆ ਪੀਣਾ।
ਹਾਂਜੀ
ਤੇ ਨੱਬੇ ਰੁਪਈਆਂ ਦੀ ਬੋਤਲ ਹੋ ਗਈ,
ਹਾਂ, ਤੇ ਉਹਨੂੰ ਅੱਸੀ ਨੱਬੇ ਰੁਪਏ ਦੀ ਬੋਤਲ ਮਿਲ ਗਈ, ਤਿੰਨ ਚਾਰ ਦਿਨ ਉਹ ਡੱਕ ਕੇ ਪੀ ਲਿਆ, ਉਹਦਾ ਲੀਵਰ ਚ ਖਾ ਨੁਕਸ ਪੈ ਗਿਆ ਜੀ।
ਉਹ ਮਤਲਬ ਉਹ ਉਹ ਫਿਰ ਕੁਆਂਟੀਟੀ ਨਹੀਂ ਵੇਂਦਾ, ਐ ਨਹੀਂ ਵੇਂਦਾ ਵੀ ਮੈਂ ਪਊਆ ਪੀਣਾ, ਉਹ ਵੇਂਦਾ ਵੀ ਮੈਂ ਤਾਂ ਮੈਂ ਤਾਂ ਅੱਸੀ ਰੁਪਏ ਦੀ ਪੀਂਦਾ ਸੀ ਤੇ ਅੱਜ ਕੋਈ ਚੱਲ ਕੋਈ ਨਹੀਂ, ਨੱਬੇ ਦੀ ਬੋਤਲ ਆ ਤਾਂ ਬੋਤਲ ਪੀ ਲੈਣਾ।
ਹਾਂ, ਤੇ ਕੋਈ ਹਾਂ ਉਹਦੇ ਵਿੱਚ ਇਹ ਨਹੀਂ, ਬਿਲਕੁਲ ਹਾਂਜੀ, ਉਹਦੇ 'ਚ ਇਹ ਨਹੀਂ ਵੀ ਕੋਈ ਸ਼ਰਾਬ ਮਾੜੀ ਹੈ।
ਓਕੇ।
ਜਦੋਂ ਆਪਾਂ ਲਿਮਟ ਤੋਂ ਵੱਧ ਜਾਂ ਥੋੜਾ ਆਪਣਾ ਜਿਹੜਾ ਮਤਲਬ ਕੀ ਹੁੰਦਾ, ਜਿਵੇਂ ਆਪਾਂ ਅੱਜ ਕੁਆਟਰ ਹੀ ਪੀਣਾ, ਆਪਣਾ ਲੇਵਲ ਹੁੰਦਾ।
ਹੂੰ ਸਰਪੰਚ ਸਾਹਿਬ, ਪਤਾ ਕੀ ਹੋਇਆ ਸੀਗਾ, ਜਿੱਥੇ ਅੱਠ ਦਸ ਸਾਲ ਪਹਿਲਾਂ ਮੇਰੇ ਥਾਣੇ ਦੇ ਵਿੱਚ ਇਹ ਘਟਨਾ ਵਾਪਰੀ ਸੀ ਨਾ ਵੀ ਅੱਠ ਦਸ ਬੰਦਿਆਂ ਦਾ ਨੁਕਸਾਨ ਹੋ ਗਿਆ ਸੀਗਾ, ਜਾਨੀ ਨੁਕਸਾਨ, ਉੱਥੇ ਬਹੁਤ ਜ਼ਿਆਦਾ ਡਿਸਪਿਊਟ ਹੋਇਆ, ਬਹੁਤ ਰੌਲਾ ਪਿਆ, ਧਰਨੇ ਲੱਗੇ ਵੀ ਇਹਨਾਂ ਨੂੰ ਨੌਕਰੀ ਦਿਓ ਜੀ ਪਰਿਵਾਰ ਨੂੰ, ਤੇ ਇਹਨਾਂ ਦਾ ਮੁਆਵਜ਼ਾ ਦਿਓ ਜੀ ਪੱਚੀ ਪੱਚੀ ਲੱਖ ਰੁਪਈਆ ਜਿਹਨਾਂ ਦੀ ਮੌਤ ਹੋ ਗਈ, ਸ਼ਰਾਬ ਪੀ ਕੇ ਮੌਤ ਹੋ ਗਈ, ਪੱਚੀ ਪੱਚੀ ਲੱਖ ਮੁਆਵਜ਼ਾ, ਸਰਕਾਰ ਇੰਨੇ ਪੈਸੇ ਕਿੱਥੋਂ ਲਿਆਊਗੀ?
ਹਾਂਜੀ। ਠੀਕ ਹੈ। ਹਾਂਜੀ ਹਾਂਜੀ।
ਯੁੱਧ ਨਸ਼ੇ ਵਿਰੁੱਧ ਦਾ ਨਾਅਰਾ ਜਿਹੜਾ ਸਰਕਾਰ ਨੇ ਦੇਤਾ, ਹੁਣ ਸਰਕਾਰ ਨੇ ਨਾਅਰਾ ਦੇਤਾ, ਉਹਨੂੰ ਜਿਹੜਾ ਅਮਲੀ ਜਾਮਾ ਤਾਂ ਅਸੀਂ ਪਹਿਨਾਉਣਾ।
ਹਾਂਜੀ ਹਾਂਜੀ।
ਅਸੀਂ ਸਾਰੇ ਅਸੀਂ ਸਾਰਿਆਂ ਨੇ ਪਹਿਨਾਉਣਾ। ਸੁਣ ਲਓ ਮੇਰੀ ਗੱਲ, ਉਹਦੇ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਹੈ, ਸਰਪੰਚਾਂ ਦੇ ਸਹਿਯੋਗ ਦੀ ਲੋੜ ਹੈ।
ਹਾਂਜੀ। ਹਾਂਜੀ।
ਦੇਖੋ, ਇਹਨਾਂ ਕੋਲ ਤਾਂ ਚਾਹੇ ਕੋਈ ਟਰਾਲੀ ਲਾ ਦੇ ਲਿਆ ਕੇ, ਇਹਨਾਂ ਨੇ ਤਾਂ ਆਪਦਾ ਸਟਾਕ ਕੱਢਣਾ ਹੈ, ਇਹਨਾਂ ਨੇ ਤਾਂ ਦੇ ਦੇਣੀ ਹੈ।
ਹੂੰ ਹੂੰ ਹਾਂਜੀ।
ਹੁਣ ਸੋਚਣਾ ਖਰੀਦਣ ਵਾਲੇ ਨੇ ਆ ਵੀ ਮੈਂ ਲਿਜਾ ਕੇ ਪੀਣੀ ਕਿੰਨੀ।
ਸਹੀ। ਹਾਂਜੀ।
ਇਹ ਚੀਜ਼ਾਂ ਜਦੋਂ ਹੁੰਦੀਆਂ ਨਾ, ਫਿਰ ਬਾਅਦ ਦੇ ਵਿੱਚ ਸਾਡੇ ਕੋਲ ਇੱਕ ਤਾਂ ਵੈਸੇ ਥਾਣੇ ਦੇ ਵਿੱਚ ਠੇਕੇਦਾਰ ਸਾਹਿਬ ਤੁਹਾਨੂੰ ਪਤਾ ਨਫਰੀ ਬਹੁਤ ਘੱਟ ਹੈ, ਭਰਤੀ ਨਵੀਂ ਜਿਹੜੀ ਹੈ ਉਹ ਬਹੁਤ ਘੱਟ ਹੋਈ ਹੈ,
ਹੂੰ ਹੂੰ
ਹਾਂਜੀ।
ਜਿੰਨੀ ਰੈਗੂਲਰ ਹਰੇਕ ਸਾਲ ਹੁੰਦੀ ਸੀ ਨਾ, ਭਰਤੀ ਬਹੁਤ ਘੱਟ ਹੋਈ ਹੈ। ਤੇ ਰਿਟਾਇਰਮੈਂਟ ਜਿਹੜੇ ਜਿਹੜੇ ਬੰਦੇ ਦੀ ਏਜ ਹੋ ਗਈ ਰਿਟਾਇਰਮੈਂਟ ਦੀ, ਉਹਨੇ ਰਿਟਾਇਰ ਹੋਣਾ ਹੀ ਹੋਣਾ।
ਹਾਂਜੀ ਹਾਂਜੀ ਟਾਈਮ। ਹਾਂ, ਪੁਰਾਣੇ ਭਰਤੀ ਨੇ।
ਸਾਡੇ ਕੋਲ ਥਾਣਿਆਂ ਦੇ ਵਿੱਚ ਫੋਰਸ ਹੈ ਹੀ ਨਹੀਂ, ਨਾ ਮਾਤਰ ਕਹਿ ਲਓ ਤੁਸੀਂ ਕਿ ਇੱਕ ਇੱਕ ਬੰਦੇ ਤੋਂ ਜਿਹੜਾ ਕੰਮ ਹੈ, ਅਸੀਂ ਇੱਕ ਇੱਕ ਮੁਲਾਜ਼ਮ ਤੋਂ ਅਸੀਂ ਚਾਰ ਚਾਰ ਬੰਦਿਆਂ ਦਾ ਕੰਮ ਲਈ ਜਾਂਦੇ ਹਾਂ।
ਹਾਂਜੀ। ਹਾਂਜੀ।
ਅੱਗੇ ਹੁੰਦਾ ਸੀ ਕਿ ਜੇ ਬੰਦਾ ਅੱਠ ਘੰਟੇ, ਦਸ ਘੰਟੇ, ਬਾਰਾਂ ਘੰਟੇ ਡਿਊਟੀ ਕਰਕੇ ਚਲਾ ਗਿਆ, ਜੇ ਇੱਕ ਵਾਰੀ ਵਰਦੀ ਲਾਹ ਕੇ ਘਰ ਚਲਾ ਗਿਆ ਨਾ, ਤਾਂ ਦਸ ਬਾਰਾਂ ਘੰਟਿਆਂ ਬਾਅਦ ਹੀ ਆਊਗਾ ਉਹ।
ਹਾਂਜੀ।
ਹੁਣ ਤਾਂ ਇੰਨੀ ਪ੍ਰੋਬਲਮ ਆ ਜਾਂਦੀ ਵੀ ਕਈ ਵਾਰੀ ਬੰਦਾ ਪੰਦਰਾਂ ਘੰਟੇ ਡਿਊਟੀ ਕਰਕੇ, ਅਠਾਰਾਂ ਘੰਟੇ ਡਿਊਟੀ ਕਰਕੇ ਗਿਆ ਹੁੰਦਾ, ਘਰੇ ਜਾਂਦਾ, ਇਹੋ ਜਿਹੀ ਐਮਰਜੈਂਸੀ, ਇਹੋ ਜਿਹੀ ਹੈੱਡਕੁਆਟਰ ਦੀ ਕਾਲ ਆਉਂਦੀ ਹੈ ਕਿ ਫਲਾਣੇ ਥਾਂ ਨੂੰ ਭੱਜ ਲਓ, ਚਾਹੇ ਕੋਈ ਵੇਲਾ ਹੋਵੇ, ਦਿਨ ਨਹੀਂ ਰਾਤ ਨਹੀਂ, ਕੁਛ ਨਹੀਂਗਾ, ਉਸੇ ਟਾਈਮ ਵਾਪਸ ਸੱਦਣੇ ਪੈਂਦੇ ਵੀ ਆ ਜਾ ਵੀ ਕਾਕਾ ਫਟਾਫਟ,
ਹਾਂਜੀ। ਬੁਲਾ ਲਿਆ। ਪੱਗ ਵੀ ਬਣੀ ਬਣਾਈ ਰੱਖਣੀ ਪੈਂਦੀ ਕਈ ਵਾਰੀ।
ਤੁਹਾਡੀਆਂ ਤੁਹਾਡੇ ਅੱਧੇ
ਬਣੀ ਬਣਾਈ ਰੱਖਣੀ ਪੈਂਦੀ।
ਸਹੀ ਹੈ, ਇਹ ਦੇਖੇ।
ਨੌਜਵਾਨ ਤਾਂ ਮੇਰੇ ਖਿਆਲ ਸ਼ਾਇਦ ਸਾਡੇ ਲੀਡਰ ਹੀ ਲਈ ਫਿਰਦੇ ਹੋਣੇ ਆ।
ਲੀਡਰ, ਹਾਂਜੀ, ਸਾਰੀਆਂ ਚੀਜ਼ਾਂ ਹੀ ਹੈ।
ਹੈਗੇ।
ਇੱਕ ਤਾਂ ਇੱਕ ਤਾਂ ਇਹ ਹੈ ਵੀ ਰਿਟਾਇਰਮੈਂਟ ਜਿਹੜੇ ਹੋਣ ਵਾਲੇ ਉਹਨਾਂ ਦੀ ਗਿਣਤੀ ਵੱਧਦੀ ਜਾਂਦੀ ਹੈ, ਰਿਟਾਇਰਮੈਂਟ ਦੀ ਗਿਣਤੀ ਵੱਧਦੀ ਜਾਂਦੀ ਹੈ, ਭਰਤੀ ਜਿਹੜੀ ਉਹ ਘਟਦੀ ਜਾਂਦੀ ਹੈ।
ਬਹੁਤ ਵਧੀਆ।
ਉੱਤੋਂ ਤੁਹਾਡੀ ਗੱਲ ਵੀ ਸਹੀ ਹੈ ਵੀ ਲੀਡਰ ਜਿਹੜੇ ਅੱਜ ਕੱਲ੍ਹ, ਮੈਂ ਚਲੋ ਬੁਰਾ ਨਾ ਮੰਨਿਓ ਵੀ ਕਿਸੇ ਨੂੰ ਕਹਿ ਦੇ ਵੀ ਤੈਨੂੰ ਸ਼ਹਿਰੀ ਪ੍ਰਧਾਨ ਬਣਾਤਾ, ਸ਼ਹਿਰੀ ਪ੍ਰਧਾਨ ਵੀ ਕਹਿੰਦਾ ਵੀ ਦੋ ਗਨਮੈਨ ਦੇ ਦਿਓ, ਵੀ ਯਾਰ ਜਦੋਂ ਸ਼ਹਿਰੀ ਪ੍ਰਧਾਨ ਹੈ ਸ਼ਹਿਰ ਦੇ ਵਿੱਚ ਹੀ ਰਹਿਣਾ, ਵੀ ਤੂੰ ਗਨਮੈਨ ਕੀ ਕਰਨੇ,
ਹੂੰ ਹੂੰ ਬਿਲਕੁਲ, ਉਹ ਬਸ ਐਟੀਟਿਊਡ ਜਿਹਾ ਦਿਖਾਉਣ ਦੇ ਖਾਤਰ ਬਸ।
ਵੀ ਹਾਂ।
ਲੋਕਾਂ ਨੂੰ ਪੂਛ ਲਾਉਣ ਦੀ ਆਦਤ ਪੈ ਗਈ। ਇਹ ਚੀਜ਼ਾਂ ਜਿਹੜੀਆਂ ਹੁਣ ਬੋਝ ਤਾਂ ਤੁਹਾਡੇ ਤੇ ਪੈਂਦਾ।
ਸਹੀ ਹੈ, ਸਹੀ।
ਮੈਂ ਦੇਖਿਆ ਦੇਖਿਆ।
ਮੈਂ ਸਰਪੰਚ ਸਾਹਿਬ ਇਹ ਚਾਹਣਾ ਵੀ ਮੇਰੇ ਇਲਾਕੇ ਦੇ ਵਿੱਚ ਕੋਈ ਵੀ ਮੌਤ ਜਿਹੜੀ ਹੈ, ਹੁਣ ਜਿਹੜਾ ਮੈਂ ਤੁਹਾਨੂੰ ਪਹਿਲਾਂ ਸ਼ੁਰੂ 'ਚ ਕਹਿਤਾ ਕਿ ਯੁੱਧ ਨਸ਼ੇ ਵਿਰੁੱਧ ਦਾ ਨਾਅਰਾ ਹੈ, ਹੁਣ ਸਾਡੀ ਤਾਂ ਡਿਊਟੀ ਇਹ ਹੈ ਵੀ ਨਸ਼ਾ ਤਸਕਰ ਜਿਹੜੇ ਖਾਸ ਕਰ ਚਿੱਟੇ ਵਾਲੇ ਆ,
ਹਾਂਜੀ। ਹਾਂਜੀ।
ਹੂੰ ਹੂੰ
ਨਿਬੇੜ ਦਿਓ ਕੰਮ ਉਹਨਾਂ ਦਾ, ਅਸੀਂ ਤਾਂ ਉਹ ਨਿਬੇੜਨ ਲੱਗੇ ਹੋਏ ਆ।
ਹਾਂਜੀ।
ਦੂਜੇ ਪਾਸੇ ਹੁਣ ਆ ਗਈ ਇਕੱਤੀ ਮਾਰਚ।
ਹਾਂਜੀ।
ਇਕੱਤੀ ਮਾਰਚ ਦੇ ਵਿੱਚ ਜੇ ਇਹ ਚੀਜ਼ਾਂ ਹੋ ਜਾਂਦੀਆਂ ਕਿ ਕੋਈ ਇਨ ਕੇਸ ਕੋਈ ਬੰਦਾ ਇਹਨਾਂ ਦਿਨਾਂ ਦੇ ਵਿੱਚ ਸ਼ਰਾਬ ਪੀਣ ਤੋਂ ਬਾਅਦ, ਚਾਹੇ ਉਹਦੀ ਮੌਤ ਤੜਕੇ ਨੂੰ ਹਾਰਟ ਅਟੈਕ ਨਾਲ ਹੀ ਹੋਵੇ,
ਹਾਂਜੀ।
ਬਿਲਕੁਲ ਬਿਲਕੁਲ।
ਸਵੇਰ ਨੂੰ ਗਿਣਿਆ ਇਹ ਜਾਂਦਾ ਹੈ ਕਿ ਇਹਨੇ ਸ਼ਰਾਬ ਪੀਤੀ ਸੀ।
ਹਾਂਜੀ।
ਸ਼ਰਾਬ ਫਿਰ ਇਹਨਾਂ ਤੇ ਗੱਲ ਆ ਜਾਂਦੀ ਠੇਕੇਦਾਰਾਂ ਤੇ।
ਪਰ ਹਾਂਜੀ।
ਸੁਣੋ ਮੇਰੀ ਗੱਲ, ਇਹਨਾਂ ਤੇ ਗੱਲ ਆ ਜਾਂਦੀ ਠੇਕੇਦਾਰਾਂ ਤੇ ਵੀ ਠੇਕੇਦਾਰ ਨੇ ਸ਼ਰਾਬ ਮਾੜੀ ਦੇਤੀ।
ਹਾਂਜੀ।
ਹੁਣ ਉਹ ਕਹਿੰਦੇ ਵੀ ਸਾਡੀ ਤਾਂ ਬੇਸ਼ੱਕ ਤੁਸੀਂ ਪਹਿਲਾਂ ਵਾਲੀ ਚੈੱਕ ਕਰ ਲਓ ਜੇ ਕਿਸੇ ਕੋਲ ਪਈ ਹੈ, ਤੇ ਬੇਸ਼ੱਕ ਸਾਡੀ ਹੁਣ ਵਾਲੀ ਬੋਤਲ ਖੋਲ ਕੇ ਚੈੱਕ ਕਰ ਲਓ।
ਹਾਂਜੀ।
ਉਹਨਾਂ ਨੇ ਦੱਸਤਾ ਕਿ ਸਾਡੀ ਤਾਂ ਕੁਆਲਿਟੀ ਇੱਕ
ਹਾਂਜੀ।
ਇਹ ਸ਼ਰਾਬ ਦਾ ਇੱਕ ਹੋਰ ਹੈ, ਜਿੰਨੀ ਪੁਰਾਣੀ ਹੁੰਦੀ ਉਨੀ ਵਧੀਆ ਹੋਊਗੀ, ਉਹ ਮਾੜੀ ਨਹੀਂ ਹੁੰਦੀ।
ਉਨੀ ਵਧੀਆ ਹੋਊਗੀ। ਹੁਣ ਜਦੋਂ ਇਹ ਚੀਜ਼ਾਂ ਹੋ ਜਾਂਦੀਆਂ ਨਾ, ਮੈਂ ਤੁਹਾਨੂੰ ਆਪਣੀ ਮਜਬੂਰੀ ਦੱਸਤੀ ਕਿ ਸਾਡੇ ਕੋਲ ਨਫਰੀ ਜਿਹੜੀ ਆ ਉਹ ਗਿਣਤੀ ਬਹੁਤ ਘੱਟ ਹੈ ਪੁਲਿਸ ਦੀ।
ਹਾਂਜੀ। ਸਮਝ ਗਏ।
ਸਾਡੇ ਕੋਲ ਤਾਂ ਹੋਰ ਚੀਜ਼ਾਂ ਸੂਤ ਨਹੀਂ ਆਉਂਦੀਆਂ, ਸਾਡੇ ਕੋਲ ਤਾਂ ਸਾਡੀ ਡਿਊਟੀ ਨਹੀਂ ਹੁੰਦੀ, ਥਾਣੇ ਦੇ ਵਿੱਚ ਲੋਕ ਬੈਠੇ ਰਹਿ ਜਾਂਦੇ ਆ, ਮੇਰਾ ਆਹ ਕੰਮ ਸੀ, ਮੇਰਾ ਆਹ ਕੰਮ ਸੀ, ਸਾਨੂੰ ਕਾਲ ਕਿਸੇ ਹੋਰ ਕੰਮ ਦੀ ਆ ਜਾਂਦੀ ਹੈ ਤੇ ਅਸੀਂ ਉਸੇ ਟਾਈਮ ਮਾਰ ਕੇ ਸੈਲਫ ਗੱਡੀ ਦੀ ਹੋਰ ਪਾਸੇ ਭੱਜ ਲੈਣਾ ਹੁੰਦਾ। ਹੁਣ ਜੇ ਇਹਨਾਂ ਦਿਨਾਂ ਦੇ ਵਿੱਚ ਕਿਤੇ ਇਹੋ ਜਿਹੀਆਂ ਕਾਲਾਂ ਸਰਪੰਚ ਸਾਹਿਬ ਸਾਨੂੰ ਆ ਗਈਆਂ ਵੀ ਫਲਾਣੇ ਥਾਂ ਤੇ ਦੋ ਮਰ ਗਏ ਜੀ ਰਾਤ, ਦਿਨ ਚੜ੍ਹਦੇ ਨੂੰ ਸ਼ਰਾਬ ਪੀਤੀ ਸੀ, ਫਲਾਣੇ ਥਾਂ ਤੇ ਚਾਰ ਮਰ ਗਏ ਜੀ, ਅਸੀਂ ਉੱਧਰ ਜਾਵਾਂਗੇ ਤਾਂ ਉੱਥੇ ਉਹ ਧਰਨੇ ਪ੍ਰਦਰਸ਼ਨ ਹੋਣਗੇ ਨਾ।
ਹੂੰ ਹੂੰ
ਫਿਰ ਹਰੇਕ ਹਰੇਕ ਬੰਦਾ ਸੋਚਦਾ ਕਿ ਬੰਦਾ ਤਾਂ ਗਿਆ, ਹੁਣ ਪੈਸੇ ਲੈ ਲਓ ਯਾਰ ਸਰਕਾਰ ਤੋਂ, ਨੌਕਰੀ ਮਿਲਦੀ ਨੌਕਰੀ ਲੈ ਲਓ।
ਹਾਂਜੀ।
ਹੁਣ ਸ਼ਹੀਦਾਂ 'ਚ ਗਿਣਿਆ ਜਾਂਦਾ ਸ਼ਰਾਬ ਨਾਲ ਮਰਿਆ ਵੀ ਸ਼ਹੀਦ ਬਣਾ ਦਿੰਦੇ, ਸ਼ਹੀਦ ਮਤਲਬ ਗਿਣਿਆ ਨਹੀਂ, ਸ਼ਹੀਦ ਬਣਾ ਦਿੰਦੇ ਆ ਲੋਕ ਹੁਣ ਧਰਨੇ ਧਰਨੇ ਲਾ ਲਾ ਕੇ ਵੀ ਯਾਰ ਗਰੀਬ ਪਰਿਵਾਰ ਹੈ, ਇਹਦੇ ਪਿੱਛੇ ਜਨਾ ਇਹਦੇ ਪਿੱਛੇ ਤਾਂ ਲੇਡੀਜ਼ ਹੀ ਰਹਿ ਗਈਆਂ, ਉਹ ਇਕੱਲੀ ਕੀ ਕਰੂਗੀ, ਬੱਚੇ ਜਵਾਨ ਹੋ ਗਏ ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ। ਬਣਾ। ਬਣਾ ਦਿੰਦੇ, ਬਣਾ ਦਿੰਦੇ।
ਆਹ ਚੀਜ਼ਾਂ ਕਰਕੇ ਨਾ ਜਿਹੜਾ ਉਹ ਮੈਂ ਕਹਿੰਦਾ ਕਿ ਫੋਰਸ ਕੀਤਾ ਜਾਂਦਾ ਸਰਕਾਰ ਨੂੰ, ਸਿਸਟਮ ਨੂੰ ਫੋਰਸ ਕੀਤਾ ਜਾਂਦਾ, ਫਿਰ ਉੱਥੇ ਜ਼ਿੰਮੇਵਾਰੀ ਬਣ ਜਾਂਦੀ ਸਾਡੀ।
ਹੂੰ।
ਜੇ ਤਾਂ ਉੱਥੇ ਜਾ ਕੇ ਸਖਤੀ ਕਰਦੇ ਆ ਤਾਂ ਫਿਰ ਅਗਲਾ ਕਹਿੰਦਾ ਇੱਕ ਤਾਂ ਬੰਦੇ ਮਰ ਗਏ, ਠੇਕੇਦਾਰਾਂ ਨਾਲ ਇਹ ਰਲੇ ਵੇ ਆ, ਤੇ ਦੂਜੇ ਪਾਸੇ ਹਾਂ ਮਤਲਬ ਸਾਨੂੰ ਬਹੁਤ ਕੁਝ ਕਰਨਾ ਪੈਂਦਾ।
ਹਾਂਜੀ ਹਾਂਜੀ। ਪਿੱਛੇ ਜਵਾਕਾਂ ਦੇ ਤਰਸ ਦੇ ਤੌਰ ਤੇ ਕਰਨਾ ਪੈਂਦਾ ਕੁਛ ਨਾ ਕੁਛ ਤਾਂ। ਹਾਂਜੀ
ਇਸ ਕਰਕੇ ਪਿੰਡ ਦੇ ਵਿੱਚ ਨਾ ਜਾ ਕੇ ਵੱਡੀਆਂ ਮੀਟਿੰਗਾਂ ਕਰੋ, ਅਰਜੈਂਟ ਮੀਟਿੰਗਾਂ ਕਰੋ ਸਰਪੰਚ ਸਾਹਿਬ,
ਹਾਂਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਠੀਕ ਹੈ? ਸਾਰੇ ਸਰਪੰਚਾਂ ਨੂੰ ਬੁਲਾਓ ਤੁਹਾਡੇ ਪੰਜਾਹ।
ਦੇਖੋ ਸਰ, ਤੁਹਾਡੀ ਗੱਲ ਠੀਕ ਹੈ, ਪਰ ਅਸੀਂ ਜੇ ਹੁਣ ਅਸੀਂ ਮਸਾਂ ਵੋਟਾਂ ਪਾਈਆਂ ਪਹਿਲਾਂ, ਹੁਣ ਅਸੀਂ ਉਹਨਾਂ ਨੂੰ ਰੋਕਣਾ ਟੋਕਣਾ ਵੀ ਬਹੁਤ ਔਖਾ ਹੈ। ਥੋੜ੍ਹਾ ਬਹੁਤਾ ਮੈਸੇਜ ਤਾਂ ਲਾ ਲਾਂਗੇ ਵੀ ਧਿਆਨ ਰੱਖੋ, ਵੱਧ ਨਾ ਪੀਓ, ਪਰ ਇਹ ਕਿ ਡਾਇਰੈਕਟ ਐਂ ਨਹੀਂ ਕਹਿ ਸਕਦੇ ਵੀ ਜੇ ਨਾ ਹੀ ਅਸੀਂ ਐਂ ਵੀ ਅਸੀਂ ਡਾਂਗ ਲੈ ਕੇ ਖੜ੍ਹ ਜੇ ਵੀ ਨਹੀਂ ਲੈਣੀ ਤੇ ਇਹਨਾਂ ਨੇ ਵੀ ਕੋਟਾ ਕੱਢਣਾ,
ਨਹੀਂ, ਮੈਂ ਆਹੀ ਮਤਲਬ ਸੀ, ਆਹੀ ਮਤਲਬ ਸੀ ਮੇਰਾ। ਅਸੀਂ ਵੀ ਨਹੀਂ ਰੋਕਦੇ,
ਨਹੀਂ ਨਹੀਂ, ਉਹ ਤਾਂ
ਪਰ ਇਹ ਇੱਕ ਤਾਂ ਦੇਖਣਾ ਇਹ।
ਅਸੀਂ ਵੀ ਨਹੀਂ ਕਿਸੇ ਨੂੰ ਰੋਕਦੇ, ਅਸੀਂ ਖਰੀਦਣ ਤੋਂ ਰੋਕਦੇ
ਹਾਂ, ਫਿਰ ਸਾ ਵੋਟਾਂ ਲਈਆਂ ਕੱਲ੍ਹ, ਅੱਜ ਗੁੱਸੇ ਗੁੱਸੇ ਹੋਣਗੇ, ਸਾਨੂੰ ਹੀ ਰੋਕਣ ਲੱਗ।
ਨਹੀਂ। ਨਹੀਂ, ਮੈਂ ਕਹਿੰਦਾ ਅਸੀਂ ਖਰੀਦਣ ਤੋਂ ਕਿਉਂ ਰੋਕਾਂਗੇ ਅਸੀਂ?
ਹਾਂ ਹਾਂਜੀ ਹਾਂ
ਦੇਖੋ, ਜਦੋਂ ਜਿਹੜੀ ਚੀਜ਼ ਲੀਗਲ ਹੈ, ਬੇਸ਼ੱਕ ਸ਼ਰਾਬ ਵੀ ਨਸ਼ਾ ਹੈ, ਚਿੱਟਾ ਵੀ ਨਸ਼ਾ ਹੈ।
ਹਾਂਜੀ ਹਾਂ ਹਾਂ
ਮੈਂ ਤਾਂ ਕਹਿੰਦਾ ਵੀ ਜੇ ਯੁੱਧ ਨਸ਼ੇ ਵਿਰੁੱਧ, ਜੇ ਚਿੱਟੇ ਦੇ ਵਿਰੁੱਧ ਹੈ, ਤਾਂ ਫਿਰ ਸ਼ਰਾਬ ਦੇ ਵਿਰੁੱਧ ਵੀ ਹੋਣਾ ਚਾਹੀਦਾ
ਹਾਂਜੀ।
ਹੋਣਾ ਚਾਹੀਦਾ, ਹੋਣਾ ਚਾਹੀਦਾ।
ਵੀ ਇੰਨਾ ਜ਼ਰੂਰ ਕਹਾਂਗੇ ਜੀ ਵੀ ਲਿਮਟ 'ਚ ਪੀਓ, ਇਹ ਇਹਨਾਂ ਤਾਂ ਜ਼ਰੂਰ ਮੈਸੇਜ ਲਾ, ਬਾਕੀ ਤੁਸੀਂ ਗੇੜਾ ਮਾਰਦੇ ਰਹੋ ਜੀ।
ਲਿਮਟ 'ਚ। ਹੁਣ ਸਰਪੰਚ ਸਾਹਿਬ ਦੇਖੋ, ਗੁਜਰਾਤ ਦੇ ਵਿੱਚ ਸ਼ਰਾਬ ਬੈਨ ਹੈ ਨਾ, ਪਰ ਉੱਥੇ ਕਹਿੰਦੇ ਜਿੰਨੀ ਪੰਜਾਬ 'ਚ ਮਿਲਦੀ ਉਹ ਤੋਂ ਵੱਧ ਮਿਲ ਜਾਂਦੀ ਹੈ।
ਹਾਂਜੀ ਹਾਂਜੀ ਭੈਣ, ਵੱਧ ਮਿਲਦੀ ਜੀ, ਵੱਧ ਮਿਲਦੀ ਹੈ।
ਹੁਣ ਪੀਣ ਵਾਲਾ ਤਾਂ ਆਪਦਾ ਅਰੇਂਜਮੈਂਟ ਕਰ ਲੈਂਦਾ ਨਾ।
ਕਰ ਲੈ।
ਮੇਰਾ ਮਕਸਦ ਤੁਹਾਨੂੰ ਬੁਲਾਉਣ ਤੋਂ ਇਹ ਸੀ ਕਿ ਮੈਂ ਨਹੀਂ ਚਾਹੁੰਦਾ ਹੁੰਦਾ ਮੇਰੇ ਹਲਕੇ ਦੇ ਵਿੱਚ ਜਿੱਥੇ ਮੈਂ ਲੱਗਿਆ ਹੋਇਆ ਕਿਸੇ ਵੀ ਤਰ੍ਹਾਂ ਦਾ ਕੋਈ ਵਾਇਲੈਂਸ ਹੋਵੇ, ਠੀਕ ਹੈ?
ਹਾਂਜੀ
ਜੇ ਤਾਂ ਕੋਈ ਜਾਇਜ਼ ਹੋਵੇ, ਜਾਇਜ਼ ਕੋਈ ਰੌਲਾ ਰੱਪਾ ਪੈਂਦਾ ਵੀ ਯਾਰ ਵਾਕਈ ਬੰਦੇ ਦੁਖੀ ਹੈ, ਉੱਥੇ ਤਾਂ ਮੈਂ ਵੀ ਦੁਖੀ ਬੰਦਿਆਂ ਨਾਲ ਹੀ ਖੜ ਜਾਂਦਾ।
ਹਾਂਜੀ
ਸਹੀ ਗੱਲ ਹੈ।
ਜਿੱਥੇ ਕਿਤੇ ਲੱਗਦਾ ਯਾਰ ਬੰਦੇ ਨੇ ਗਲਤ ਵੀ ਆਪ ਕਰ ਲਿਆ, ਹੁਣ ਮਰ ਗਿਆ ਸ਼ਰਾਬ ਪੀ ਕੇ,
ਹੂੰ।
ਹਾਂਜੀ।
ਜਾਂ ਕਿਸੇ ਵੀ ਤਰੀਕੇ, ਕਈ ਵਾਰ ਇਹ ਹੁੰਦਾ ਕਿ ਸ਼ਰਾਬ ਪੀ ਲਈ, ਜ਼ਿਆਦਾ ਸ਼ਰਾਬੀ ਹੋ ਗਿਆ, ਪਾਣੀ ਨਹੀਂ ਪੀਤਾ ਗਿਆ, ਉੱਠ ਕੇ
ਹੂੰ ਹੂੰ ਹੂੰ।
ਹਾਂ, ਤਾਂ
ਹਾਂ, ਗਲਾ
ਜ਼ਬਾਨ ਤਾਲੂਏ ਲੱਗ ਗਈ, ਬੰਦਾ ਮਰ ਗਿਆ,
ਲੱਗ ਗਈ।
ਸੁੱਕ ਜਾਂਦਾ। ਹਾਂਜੀ।
ਹੂੰ।
ਫੇਰ ਕਹਿਣਾ ਜ਼ਹਿਰੀਲੀ ਸ਼ਰਾਬ। ਵੀ ਇਕੱਲੇ ਠੇਕੇਦਾਰਾਂ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ, ਠੀਕ ਹੈ?
ਹੂੰ। ਸਹੀ ਹੈ। ਨਹੀਂ, ਠੇਕੇਦਾਰ ਦਾ ਇੰਨਾ ਕਸੂਰ।
ਤੁਹਾਨੂੰ ਵੀ ਨਹੀਂ ਠਹਿਰਾ ਸਕਦੇ, ਕਿਉਂਕਿ ਇਕੱਲੀ ਵੋਟਾਂ ਦੀ ਗੱਲ ਨਹੀਂ ਹੁੰਦੀ।
ਹਾਂਜੀ ਹਾਂਜੀ
ਨਾਲੇ ਚਲੋ ਠੀਕ ਹੈ, ਵੋਟ ਤਾਂ ਜਿਹਨੇ ਜਿੱਥੇ ਪਾਉਣੀ ਉਹਨੇ ਪਾਉਣੀ ਹੈ ਜੀ।
ਹਾਂਜੀ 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 ਹਾਂਜੀ।
ਗੱਲ ਇਹ ਵੀ ਹੈ ਕਿ ਸਾਨੂੰ
ਇੱਕ ਮਿੰਟ ਮੈਂ ਫੋਨ ਸੁਣ ਲਾਂ, ਤੁਸੀਂ ਕਰੋ ਗੱਲ ਜੀ। ਇੱਕ ਮਿੰਟ, ਕੋਈ ਐਮਰਜੈਂਸੀ ਫੋਨ ਹੈ।
ਤੁਹਾਡੇ ਸੁਣਨ ਵਾਲੀ ਗੱਲ ਹੈ ਸਾਡੀ ਵੀ।
ਬਸ ਇੱਕ ਮਿੰਟ 'ਚ ਮੈਂ ਇੱਥੇ ਬੈਠ ਜਾਊਂ।
ਹਾਂ ਹਾਂ, ਇਸ ਕਰਕੇ ਮੇਰੀ ਬੇਨਤੀ ਇਹੀ ਹੈ ਵੀ ਆਪਦੀਆਂ ਜਾ ਕੇ ਅਰਜੈਂਟ ਮੀਟਿੰਗਾਂ ਕਰਕੇ ਬੁਲਾ ਕੇ, ਹਾਂ ਜਿਹੜੇ ਖਾਸ ਕਰ ਜਿਹੜੇ ਖਾਸ ਕਰ ਸਰਪੰਚ ਸਾਹਿਬ ਜਿਵੇਂ, ਹਾਂ
ਹਾਂ, ਨਹੀਂ ਸਮਝਾਵਾਂਗੇ ਜੀ, ਸਮਝਾ ਸਕਦੇ, ਸਮਝਾਵਾਂਗੇ ਵੀ ਵੀ ਲਿਮਟ, ਪਹਿਲੀ ਗੱਲ ਤਾਂ ਲਿਮਟ ਚ ਲਓ, ਫਿਰ ਜੇ ਲੈ ਲਈ ਤਾਂ ਲਿਮਟ ਚ ਪੀਓ।
ਤੇ ਪੀਓ।
ਲਿਮਟ 'ਚ ਪੀ ਲਓ।
ਹਾਂ, ਪੀਓ ਪੀਓ ਗੱਲ ਵੀ ਇਹੋ ਜਿਹੀ ਗੱਲ ਨਾ ਹੋਵੇ ਵੀ ਕੋਈ ਗਲੀ 'ਚ ਨਹੀਂ ਪੀਣੀ, ਕੋਈ ਹੁੱਲੜਬਾਜੀ ਨਹੀਂ ਕਰਨੀ, ਕੋਈ ਲੜਾਈ ਝਗੜਾ ਨਹੀਂ ਕਰਨਾ, ਇੰਨਾ ਅਸੀਂ ਕੋਸ਼ਿਸ਼ ਕਰਾਂਗੇ ਪੂਰੀ।
ਤੁਹਾਡੇ ਕੋਲ ਤੁਹਾਡੇ ਜਿਵੇਂ ਠੇਕੇਦਾਰ ਸਾਹਿਬ ਕਹਿ ਰਹੇ ਸੀ ਹੁਣ ਵੀ ਉਹ ਕਹਿੰਦੇ ਵੀ ਜਦੋਂ ਪਤਾ ਲੱਗ ਜਾਂਦਾ ਵੀ ਢਾਈ ਸੌ ਵਾਲੀ ਬੋਤਲ ਜਿਹੜੀ ਨੱਬਿਆਂ ਦੀ ਹੋ ਗਈ,
ਹਾਂਜੀ।
ਹਾਂਜੀ
ਤਾਂ
ਸਹੀ ਹੈ।
ਹਾਂਜੀ।
ਫਿਰ ਜਿਹੜਾ ਅੱਸੀਆਂ ਦਾ ਪਊਆ ਪੀਂਦਾ ਉਹ ਨੱਬਿਆਂ ਦੀ ਬੋਤਲ ਹੀ ਪੀ ਜਾਂਦਾ।
ਹਾਂਜੀ ਹਾਂਜੀ।
ਬੋਤਲ ਪੀ ਜਾਂਦਾ, ਪੀਂਦਾ ਜੀ, ਪੀਂਦਾ, ਬੋਤਲ ਪੀ ਜਾਂਦਾ।
ਨਹੀਂ, ਫਰਕ ਪੈਂਦਾ ਹੀ, ਦੋ ਵਜੇ ਸ਼ੁਰੂ ਹੋ ਜਾਂਦੀ ਹੈ, ਐਸੇ ਕਿ ਐਂ ਪਤਾ ਲੱਗਦਾ ਇਹ ਤਾਂ ਦੋ ਤਿੰਨ ਵਜੇ ਸ਼ੁਰੂ ਹੋ ਜਾਂਦੀ ਹੈ, ਤੀਹ ਇਕੱਤੀ ਨੂੰ। ਲੋਕ ਜਿਹੜੇ ਪੰਜ ਵਜੇ ਪੀਣੀ ਸ਼ੁਰੂ ਕਰਨੀ ਹੈ ਕਰ ਦਿੰਦੇ, ਸੁਨੇਹਾ ਕਰ ਦਿੰਦੇ ਜੀ,
ਹਾਂ
ਉਸ ਦੋ ਵਜੇ
ਹਾਂ
ਇਹ ਤਾਂ ਦੋ ਵਜੇ ਸ਼ੁਰੂ ਹੋ ਜਾਂਦੇ,
ਚੱਲ ਜਾਂਦੀ ਆ ਜੀ।
ਹਾਂ ਬਿਲਕੁਲ, ਸਾਰਾ ਸਾਰਾ ਦਿਨ ਚੱਲਦੀ ਹੈ ਜੀ।
ਹੋ ਜਾਂਦੇ ਹੋ ਜਾਂਦੇ।
ਆਹ ਜਿਹੜੇ ਦੋ ਤਿੰਨ ਦਿਨ ਹੁੰਦੇ ਆ ਨਾ, ਸਾਰਾ ਸਾਰਾ ਦਿਨ ਚੱਲਦੀ ਹੈ।
ਹਾਂਜੀ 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 ਹਾਂਜੀ।
ਸਰਪੰਚ ਸਾਹਿਬ, ਮੈਂ ਇੱਕ ਚੀਜ਼ ਜ਼ਰੂਰ ਪੁੱਛੂੰਗਾ ਤੁਹਾਡੇ ਕੋਲੋਂ ਵੀ ਮੈਨੂੰ ਤਿੰਨ ਕੁ ਮਹੀਨੇ ਹੋ ਗਏ ਨਾ, ਚੌਥਾ ਮਹੀਨਾ ਚੱਲਦਾ ਇੱਥੇ ਆਏ ਨੂੰ, ਤੁਹਾਨੂੰ ਕੁਛ ਲੱਗਦਾ ਕੋਈ ਫਰਕ ਪਿਆ? ਮੈਂ ਸਖਤੀ ਤਾਂ ਚਿੱਟੇ ਚੁੱਟੇ ਵਾਲਿਆਂ ਦੇ ਬਹੁਤ ਕੀਤੀ ਹੈ
ਨਹੀਂ ਜਨਾਬ, ਗੱਲ ਐ ਆ, ਜਦੋਂ ਤੁਸੀਂ ਇੱਥੇ ਆਏ ਹੋ ਨਾ, ਉਦੋਂ ਬਾਅਦ ਫਰਕ ਬਹੁਤ ਪੈ ਗਿਆ।
ਜੀ।
ਚਿੱਟੇ ਵਾਲੇ ਸਾਰੇ ਕੰਧਾਂ 'ਚ ਵੱਜਦੇ ਫਿਰਦੇ।
ਅੱਛਾ,
ਮੈਂ ਕਹਿੰਦਾ ਜੀ ਜੀਭ ਨਿਕਲੀ ਪਈ ਆ ਬਾਹਰ।
ਮਿਲਦਾ ਨਹੀਂ ਆਵੇ।
ਨਹੀਂ, ਜੇ ਕਿਤੇ ਕੋਈ ਮਿਲਦਾ ਵੀ ਹੈ ਕਿਸੇ ਨੂੰ, ਉਹਨੂੰ ਵੀ ਰੇਟ ਦੁੱਗਣਾ ਚੌਗਣੇ ਤੇ ਕਿਤੇ ਕੋਈ ਮਾੜਾ ਮੋਟਾ ਮਿਲ, ਰੇਟ ਤਾਂ ਵਧਿਆ ਜੇ ਕਿਤੇ
ਨਾ, ਬਿਲਕੁਲ ਨਹੀਂ।
ਅੱਛਾ, ਮੁਨਾਫਾ ਵਧ
ਕੋਈ ਮਿਲਦਾ, ਜੇ ਕਿਤੇ ਕੋਈ।
ਆ ਚਿੱਟੇ ਵਾਲਿਆਂ ਨੂੰ ਮੁਨਾਫਾ ਹੋ ਗਿਆ, ਹੋ
ਮੁਨਾਫਾ ਵਧਾਉਂਦਾ ਚਿੱਟਾ।
ਹਾਂ, ਫਿਰ ਉਹ ਮਿਲਦਾ ਨਹੀਂ, ਸਪਲਾਈ ਟੁੱਟੀ ਕਰਕੇ ਜੇ ਕਿਤੇ ਕੋਈ ਮਿਲਦੀ ਹੈ ਫਿਰ
ਜਾ ਜ਼ਿਆਦਾ ਹੋਣੇ।
ਹਾਂ,
ਉਹ ਮਹਿੰਗਾ ਮਿਲਦਾ ਜੇ ਕੋਈ।
ਯਾਰ ਇਹ ਗੱਲਾਂ ਪਹਿਲਾਂ ਵੀ ਮੇਰੇ ਕੋਲ ਆਈਆਂ, ਤੁਸੀਂ ਰੱਖਿਆ ਕਰੋ ਖਿਆਲ ਇਸ ਗੱਲ ਦਾ।
ਕਰਦਾ ਹੈ। ਹਾਂਜੀ
ਤੁਹਾਨੂੰ ਕੋਈ
ਨਹੀਂ, ਖਿਆਲ ਤਾਂ ਅਸੀਂ ਰੱਖਦੇ ਹਾਂ ਜੀ, ਬਾਕੀ ਵਾਕਿਆ ਥੋੜਾ ਫਰਕ ਬਹੁਤ ਪੈ ਗਿਆ, ਹੁਣ ਚੀਕਾਂ ਨਿਕਲ ਕੇ ਫਿਰਦੀਆਂ।
ਹਾਂਜੀ ਹਾਂਜੀ ਹਾਂ ਹਾਂ, ਨਹੀਂ ਬਹੁਤ ਫਰਕ।
ਨਹੀਂ, ਤੁਸੀਂ ਫਿਰ ਵੀ ਇਸ ਗੱਲ ਦਾ ਧਿਆਨ ਰੱਖੋ ਸਰਪੰਚ ਸਾਹਿਬ ਵੀ ਪਿੰਡ ਦੇ ਵਿੱਚ ਜੇ ਤੁਹਾਡੇ ਕੋਈ ਬੰਦਾ ਲਾਉਂਦਾ ਨਾ, ਸਾਡੇ ਨਾਲ ਤਾਂ ਕੋਈ ਗੱਲ ਕਰਦਾ ਨਹੀਂ।
ਹਾਂਜੀ ਹਾਂਜੀ, ਅਸੀਂ ਤਾਂ ਆਪ ਚਾਹੁੰਦੇ ਹਾਂ ਵੀ ਇਹ ਚੀਜ਼ ਬੰਦ ਹੋਣੀ ਚਾਹੀਦੀ, ਚਿੱਟਾ ਨੁਕਸਾਨਦਾਇਕ ਹੈ ਜੀ।
ਨਹੀਂ ਅਸੀਂ ਦੇਖੋ ਜੀ, ਇਹ ਤਾਂ ਵੱਡਾ ਨੁਕਸਾਨ ਹੈ।
ਹਾਂਜੀ ਹਾਂਜੀ ਹਾਂਜੀ
ਜੇ ਕਿਸੇ ਨੂੰ ਅੱਜ ਸੌ ਵਾਲੀ ਚੀਜ਼ ਪੰਜ ਸੌ ਦੀ ਸੱਤ ਸੌ ਦੀ ਮਿਲਣ ਲੱਗ ਪਈ, ਨਾਲੇ ਤਾਂ ਸਿਹਤ ਸਿਹਤ ਦਾ ਨੁਕਸਾਨ ਕਰ ਰਿਹਾ,
ਹਾਂਜੀ, ਨਹੀਂ ਨਹੀਂ, ਇਹਦਾ ਅਸੀਂ ਵਿਰੋਧ ਆ ਪੂਰੇ।
ਹਾਂਜੀ ਹਾਂਜੀ
ਨਾਲੇ ਘਰ ਦਾ ਨੁਕਸਾਨ, ਫਿਰ ਉਹੀ ਆਹ ਲੁੱਟਾਂ ਖੋਹਾਂ ਚੋਰੀਆਂ ਚਕਾਰੀਆਂ ਫੇਰ ਕਰੂਗਾ।
ਹਾਂਜੀ ਹਾਂ, ਨਹੀਂ ਇਹ ਚਿੱਟੇ ਦੇ ਅਸੀਂ ਹੰਡਰਡ ਪਰਸੈਂਟ ਵਿਰੁੱਧ ਆ ਜੀ। ਇਹ ਤਾਂ ਇਹ ਬੈਠਾ ਹੀ ਨਹੀਂ ਤੁਸੀਂ, ਅਸੀਂ ਹੁਣ
ਠੇਕੇਦਾਰ ਨੇ ਲਊ ਗਿਆ। ਠੇਕੇਦਾਰ ਸਾਹਿਬ ਵਿਹਲੇ ਅਸੀਂ
ਆ ਗਏ, ਆ ਗਏ ਸਰ।
ਗੱਲਾਂ ਚੱਲੀਆਂ ਤੁਸੀਂ
ਯਾਰ, ਤੁਹਾਡੀਆਂ ਗੱਲਾਂ ਇੱਕ ਵਾਰੀ ਕਰਿੰਦਿਆਂ ਨੂੰ ਕਹਿ ਦਿਓ ਮੇਰਾ ਵੀਰ ਬਣ ਕੇ, ਠੀਕ ਹੈ।
ਉਹ ਕਰਿੰਦਿਆਂ ਨੂੰ ਸਾਰਾ ਉੱਥੇ ਗੋਦਾਮ ਖਾਲੀ ਕਰਨਾ, ਇਕੱਤੀ ਮਾਰਚ ਆ ਜੀ, ਹੁਣ ਗੋਦਾਮ ਖਾਲੀ ਕਰਨਾ, ਕੋਈ ਪੁੱਛਦਾ ਕਿਹੜਾ ਕਿਹੜਾ ਕਿੱਥੇ ਰੱਖਦਾ ਮਾਲ।
ਮੈਂ ਵੀ ਮੈਂ ਵੀ ਵਿਹਲਾ ਨਹੀਂਗਾ, ਸਰਪੰਚ ਵੀ ਵਿਹਲੇ ਨਹੀਂਗਾ, ਕਦਰ ਕਰ
ਦੱਸੋ ਦੱਸੋ
ਉਹ ਸਮੇਂ ਦੀ
ਕਦਰ
ਦੱਸੋ, ਮੇਰੇ
ਸਮੇਂ ਦੀ ਕਦਰ
ਕਰਿਆ ਕਰੋ,
ਲਾਇਕ ਤੱਕ ਦੱਸੋ, ਕੋਈ ਸੇਵਾ ਦੱਸੋ,
ਕਰ, ਅਸੀਂ ਵੀ ਅਸੀਂ ਵੀ ਜਾਣਾ ਗਾ, ਫੋਨ ਆਈ ਜਾਂਦੇ ਨਾ।
ਕਦਰ ਕਰਿਆ ਕਰੋ ਸਮੇਂ।
ਦੱਸੋ ਦੱਸੋ, ਮੇਰੇ ਤੱਕ ਸੇਵਾ ਦੱਸੋ।
ਨਹੀਂ ਬਸ ਸੇਵਾ ਇਹੀ ਹੈ ਵੀ ਕੋਸ਼ਿਸ਼ ਕਰਿਓ ਵੀ ਤੁਹਾਡੇ ਵੱਲੋਂ ਜਿਹੜਾ, ਮੈਂ ਨਹੀਂ ਕਹਿੰਦਾ ਸ਼ਰਾਬ ਮਾੜੀ ਵੇਚਦੇ ਤੁਸੀਂ, ਮੈਂ ਹੁਣ ਵੀ ਨਹੀਂ ਕਹਿੰਦਾ, ਮੈਂ ਪਹਿਲਾਂ ਵੀ ਨਹੀਂ ਕਿਹਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮੈਂ ਇਹ ਗੱਲ ਕਹਿਣਾ ਕਿ ਕੋਸ਼ਿਸ਼ ਕਰਿਓ ਕਿ ਜਿੰਨੀ ਵੇਚਣੀ ਹੈ ਚੰਗੀ ਕੁਆਲਿਟੀ ਹੋਵੇ।
ਹੂੰ ਹੂੰ ਮੈਂ ਤੁਹਾਨੂੰ ਪਹਿਲਾਂ ਦੱਸਤੀ ਜਿਹੜੀ ਗੱਲ ਆ, ਬਸ ਉਹ ਤੁਹਾਨੂੰ ਮੈਂ ਪਹਿਲਾਂ ਦੱਸਤੀ ਵੀ ਜਿਹੜੇ ਬੰਦੇ ਨੂੰ ਪਊਏ ਥਾਂ ਰੇਟ ਤੇ ਬੋਤਲ ਮਿਲਣ ਲੱਗ ਗਈ, ਵੱਧ ਪੀਊਗਾ ਬਸ।
ਹਾਂ ਕੋਈ ਹਾਂ
ਹੋਰ ਜੇ ਕੋਈ ਸ਼ਰਾਬ 'ਚ ਕੋਈ ਨੁਕਸ ਨਹੀਂ ਹੁੰਦਾ ਜੀ।
ਨਹੀਂ, ਮੈਂ ਸਹਿਮਤ ਹਾਂ, ਮੈਂ ਸਹਿਮਤ ਹਾਂ, ਪਰ ਐ ਨਾ ਹੋਵੇ ਕਿ
ਹਾਂ, ਸ਼ਰਾਬ ਉਹੀ ਜਿਹੜੀ ਅੱਜ ਤੋਂ ਇੱਕ ਸਾਲ ਪਹਿਲਾਂ ਵਿਕਦੀ ਹੈ, ਪਿਛਲੇ ਸਾਲ ਉਹੀ ਸ਼ਰਾਬ ਹੈ, ਰੈਗੂਲਰ ਜਿਹੜੀ ਵਿਕ ਰਹੀ ਉਹੀ ਸ਼ਰਾਬ ਵਿਕਦੀ ਹੈ ਇਕੱਤੀ ਮਾਰਚ ਨੂੰ। ਕੋਈ ਐਸਾ ਨਹੀਂ ਕਿ ਦੋ ਨੰਬਰ ਦੀ ਸ਼ਰਾਬ ਆਉਂਦੀ ਹੈ, ਕੋਈ ਗੋਲੀ ਗੱਪੇ ਵਾਲੀ ਸ਼ਰਾਬ ਆਉਂਦੀ, ਬਿਲਕੁਲ ਨਹੀਂ ਐਸਾ ਕੁਛ
ਜਿਹੜਾ
ਇੱਕ ਉਹ ਕਰਿੰਦਿਆਂ ਦੇ ਕੰਟਰੋਲ ਹੀ ਕਿਤੇ ਉਹ ਗਾਂ ਦੀ ਗਾਂਹ ਪਾਣੀ ਪੂਣੀ ਜਾਂ ਕੋਈ ਹੋਰ ਮਿਲਾਵਟ ਜਾਂ
ਨਹੀਂ। ਨਹੀਂ ਨਹੀਂ, ਪਾਣੀ 'ਚ ਪਾਣੀ ਸ਼ਰਾਬ 'ਚ ਪੀ ਪਏਗਾ, ਨਸ਼ਾ ਹੀ ਘਟੂਗਾ, ਉਹਦਾ ਨੁਕਸਾਨ ਸਾਨੂੰ ਹੈ, ਗਾਹਕ ਨੂੰ ਕਸਟਮਰ ਨੂੰ ਕੋਈ ਨੁਕਸਾਨ ਨਹੀਂ ਹੈ।
ਨਹੀਂ, ਚਲੋ ਕੋਈ ਹੋਰ ਗੋਲੀ ਗੱਪਾ ਪਾ ਕੇ ਬਣਾ ਗਾਂਹ ਤੋਂ ਤੁਹਾਡੀ ਨੌਲੇਜ ਚ ਨਾ ਆਏ।
ਹਾਂ ਨਹੀਂ ਇਹ ਚੀਜ਼ਾਂ ਨਾ
ਨਹੀਂ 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 ਨਹੀਂ, ਐ ਨਹੀਂ ਕੁਛ ਹੁੰਦਾ ਜੀ।
ਕਈ ਵਾਰੀ
ਇਹ ਮੈਂ
ਅੱਜ ਕੱਲ੍ਹ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਆ ਸਾਰੇ ਠੇਕਿਆਂ ਤੇ।
ਕਈ ਵਾਰੀ ਬ੍ਰਾਂਚਾਂ 'ਚ ਦੂਰ ਬੈਠੇ ਆ, ਚਲੋ ਇੱਥੇ ਤਾਂ ਤੁਸੀਂ ਫਿਰਦੇ ਹੀ ਆ।
ਨਾ ਜੀ ਨਾ, ਕੈਮਰੇ ਸਭ ਕੁਝ ਕੈਦ ਹੈ ਜੀ, ਇੱਕ ਇੱਕ ਮਿੰਟ ਦੀ ਰਿਪੋਰਟ ਆ ਸਾਰੇ ਕੈਮਰੇ।
ਨਹੀਂ ਮੈਂ ਦੱਸਦਾ ਜੀ ਵੀ ਇੱਕ ਸਿਸਟਮ ਹੈ ਸਾਰੇ ਕੁਛ ਦਾ, ਵੀ ਹੌਲੀ ਹੌਲੀ ਹਰ ਹਰ ਇੱਕ ਚੀਜ਼ ਦੇ ਵਿੱਚ ਨਾ ਸੁਧਾਰ ਹੋ ਰਿਹਾ, ਇਹ 'ਚ ਕੋਈ ਦੋ ਰਾਏ ਨਹੀਂ।
ਹੂੰ ਹਾਂਜੀ ਹਾਂਜੀ, ਨਹੀਂ ਦਾਰੂ ਠੀਕ
ਸਾਡੇ ਸਾਡੇ ਮਹਿਕਮੇ 'ਚ ਵੀ ਸੁਧਾਰ ਹੋ ਰਿਹਾ, ਸਰਕਾਰਾਂ ਦੇ ਵਿੱਚ ਵੀ ਸੁਧਾਰ ਜਿਹੜਾ ਲੋਕ ਲਿਆ ਦੇਣਗੇ, ਕਿਉਂਕਿ ਲੋਕ ਜਾਗਰੂਕ ਹੋ ਗਏ, ਠੀਕ ਹੈ।
ਨਹੀਂ, ਸਹੀ। ਹਾਂਜੀ ਹਾਂਜੀ
ਲੋਕ ਜਿਹੜੇ ਸਵਾਲ ਕਰਦੇ ਆ, ਘੇਰਦੇ ਆ,
ਹਾਂਜੀ, ਇਹ ਸਵਾਲ ਕਰਨੇ ਚਾਹੀਦੇ ਆ ਤੇ ਉਹਨਾਂ ਨੂੰ ਸੁਣਨੇ ਵੀ ਚਾਹੀਦੇ ਆ।
ਹਾਂ ਸੁਣਨੇ ਵੀ ਚਾਹੀਦੇ, ਹਾਂ
ਫਿਰ ਉਹਨੂੰ ਗਲਤੀ ਦਾ ਵੀ ਫੇਰ ਹੀ ਪਤਾ ਲੱਗੂ ਵੀ ਕੋਈ ਅਸੀਂ ਗਲਤੀ ਕਰੀ, ਜੇ ਉਹਨੂੰ ਪ- ਪਤਾ ਹੀ ਨਾ ਲੱਗਿਆ ਗਲਤੀ ਕਰ ਰਹੇ ਆ, ਫਿਰ ਲੀਡਰ ਦਾ ਨੁਕਸਾਨ ਤਾਂ ਉਹਨਾਂ ਦਾ ਆਪਣਾ ਹੀ ਹੋਊ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਓਏ ਹੋ।
ਇਸ ਕਰਕੇ ਹੁਣ ਮੇਰੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਜੀ, ਤੁਹਾਡੀ ਜ਼ਿੰਮੇਵਾਰੀ ਇੱਕ ਬਣਦੀ ਹੈ, ਧਿਆਨ ਰੱਖਿਓ ਇਸ ਚੀਜ਼ ਦਾ ਵੀ ਕੱਲ੍ਹ ਨੂੰ ਇਨ ਕੇਸ ਕਿਸੇ ਕਿਸਮ ਦਾ ਕੋਈ ਕਿਸੇ ਦੀ ਡੈਥ ਹੋਣ ਦਾ ਇਹਨਾਂ ਦਿਨਾਂ ਦੇ ਵਿੱਚ ਲਾਂਭਾ ਆ ਗਿਆ ਨਾ, ਤੇ ਉਹਦੀ ਕੁਦਰਤੀ ਕਿਤੇ ਬੇਸ਼ੱਕ ਢੱਕਣ ਹੀ ਪੀਤਾ ਹੋਇਆ ਸ਼ਰਾਬ ਦਾ, ਤੇ ਸਵੇਰ ਨੂੰ ਜਿਹੜਾ ਉਹ ਉੱਠ ਕੇ ਪਰਿਵਾਰ ਨੇ ਨਾ ਖਾਸ ਕਰ,
ਹਾਂਜੀ ਹਾਂਜੀ, ਬਿਲਕੁਲ। ਹੂੰ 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 ਸ਼ਰਾਬ ਸ਼ਰਾਬ ਵਾਲਾ ਬੰਦਾ ਵੈਸੇ ਹੀ ਬਦਨਾਮ ਹੋ ਜਾਂਦਾ ਨਾ ਜੀ, ਉਹ ਕਹਿੰਦਾ ਸ਼ਰਾਬ ਪੀਤੀ ਹੈ, ਚਾਹੇ ਉਹ ਕੰਮ ਸਹੀ ਕਰਦਾ ਹੋਵੇ, ਸ਼ਰਾਬ ਬਦਨਾਮ ਹੋ ਜਾਂਦੀ।
ਹਾਂ ਮੈਂ ਉਹੀ ਮੈਂ ਉਹੀ ਕਹਿ ਰਿਹਾ। ਦੇਖੋ ਬਾਕੀ ਮੈਂ ਤਾਂ ਲੋਕਾਂ ਨੂੰ ਵੀ ਬੇਨਤੀ ਕਰਦਾ
ਹਾਂਜੀ
ਬਿਲਕੁਲ
ਵੀ ਯਾਰ ਜੇ ਦੋ ਦਿਨ ਸਸਤੀ ਹੋ ਗਈ, ਉਹ ਕਹਿੰਦੇ ਕੁੱਤੀ ਕਪਾਹ ਵੇਚਦੀ ਲੰਘ ਜੂ, ਰਜਾਈ ਥੋੜ੍ਹਾ ਭਰਾ ਲੂਗੀ।
ਬਿਲਕੁਲ,
ਜੇ ਤੁਸੀਂ ਅੱਜ ਪੇਟੀ ਦੋ ਪੇਟੀਆਂ ਲੈ ਵੀ ਲਈਆਂ ਹਨਾ, ਉਹਨਾਂ ਲੋਕਾਂ ਉਹਦੇ ਨਾਲ ਕਿਹੜਾ ਉਮਰ ਨਿਕਲਣੀ ਹੈ?
ਹਾਂਜੀ ਹਾਂਜੀ, ਸਹੀ ਹੈ। ਉਹਦੇ ਨਾਲ ਫਿਰ ਕਿਹੜਾ ਹੋਰ ਲੰਘ ਜੂ। ਹਾਂਜੀ ਹਾਂਜੀ, ਬਿਲਕੁਲ।
ਜਿੰਨਾ ਕੁ ਲਿਮਟ ਦੇ ਵਿੱਚ ਪੀਂਦੇ ਹੋ, ਕੋਈ ਫਾਹਾ ਤਾਂ ਨਹੀਂ ਲੈਣਾਗਾ ਕੋਈ ਤੁਸੀਂ, ਇਹ ਤਾਂ ਸਲਫਾਸ ਵਾਲਾ ਕੰਮ ਹੋ ਗਿਆ
ਹਾਂ।
ਸਹੀ।
ਹਾਂਜੀ
ਵੀ ਯਾਰ ਸਸਤੀ ਹੋ ਗਈ ਤੇ ਪਗੋਏ ਥਾਂ ਬੋਤਲ ਪੀ ਲਓ ਤੇ ਮਰ ਜਾਓ ਤੜਕੇ ਨੂੰ। ਲਿਮਟ ਤੋਂ ਵੱਧ ਤਾਂ ਫਿਰ ਜ਼ਹਿਰ ਹੀ ਆ ਨਾ। ਇਸ ਕਰਕੇ ਸਰਪੰਚ ਸਾਹਿਬ ਅਰਜੈਂਟ ਤੁਸੀਂ ਮੀਟਿੰਗਾਂ ਕਰੋ ਜਾ ਕੇ,
ਹਾਂਜੀ ਹਾਂਜੀ,
ਕੋਈ ਗੱਲ ਨਹੀਂ,
ਅਰਜੈਂਟ ਮੀਟਿੰਗਾਂ ਕਰਕੇ ਆਪਦੇ ਜਿਹੜੇ ਕੋਈ ਖਾਸ ਕਰ ਜਿਹੜੇ ਮਿਹਨਤ ਮਜ਼ਦੂਰੀ ਵਾਲੇ ਬੰਦੇ ਆ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰਤੀ ਵੀ ਜਿਹੜੇ ਬੰਦੇ ਮਹਿੰਗੀ ਪੀਣ ਵਾਲੇ ਆ ਨਾ, ਉਹ ਤਾਂ ਦਸ ਹਜ਼ਾਰ ਵਾਲੀ ਬੋਤਲ ਵੀ ਜਦੋਂ ਮਰਜ਼ੀ ਪੀ ਲੈਂਦੇ।
ਹਾਂਜੀ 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 ਹਾਂਜੀ, ਓਕੇ। ਹੂੰ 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 ਹੂੰ, ਸਹੀ ਹੈ।
ਹਾਂਜੀ, ਪੀ ਲੈਣਗੇ ਤਾਂ।
ਖਾਸ ਕਰ ਜਿਹੜੇ ਬੰਦੇ ਨੂੰ ਔਖੀ ਲੱਗਦੀ ਨਾ ਮਹਿੰਗੀ ਪੀਣੀ, ਜਿਵੇਂ ਘਰਾਂ 'ਚ ਨਿਕਲਦੀ ਉਹ ਵੀ ਇਸੇ ਕਰਕੇ ਨਿਕਲਦੀ ਹੈ ਨਾ।
ਹਾਂਜੀ ਹਾਂਜੀ
ਹੂੰ ਹੂੰ
ਜਿਹੜਾ ਬੰਦਾ ਨੂੰ ਲੱਗਦਾ ਯਾਰ ਵੀ ਤਿੰਨ ਸੌ ਦੀ, ਪੰਜ ਸੌ ਦੀ, ਹਜ਼ਾਰ ਦੀ, ਬਾਰਾਂ ਸੌ ਵਾਲੀ ਬੋਤਲ ਜਿਹੜੀ ਪੀਣਾ ਨਹੀਂ ਲਈ ਜਾਣੀ, ਤਾਂ ਫਿਰ ਉਹ ਘਰੇ ਕੱਢਦਾ।
ਹਾਂਜੀ।
ਬਿਲਕੁਲ।
ਇਹ ਵੀ ਇੱਕ ਕਾਰਨ ਹੈ ਵੱਡਾ।
ਹਾਂਜੀ ਹਾਂਜੀ।
ਪਰ ਮੈਂ ਕਹਿੰਦਾ ਫਿਰ ਵੀ ਤੁਸੀਂ ਨਾ ਇਹ ਜਾ ਕੇ
ਹੁਣ ਤਾਂ ਤੁਹਾਡੇ ਆਉਣ ਨਾਲ ਤਾਂ ਜੀ ਮੈਨੂੰ ਤਾਂ ਨਹੀਂ ਲੱਗਦਾ ਵੀ ਹੁਣ ਕੀ ਕਹਿਣਾ, ਕੋਈ ਮਾੜੀ ਮੋਟੀ ਕੋਈ ਚੋਰੀ ਕਰ ਲੈਂਦਾ, ਪਰ ਹੁਣ ਤਾਂ ਬਹੁਤ ਘੱਟ ਗਿਆ।
ਨਹੀਂ,
ਨਹੀਂ, ਜਿਹੜੇ ਬੰਦਿਆਂ ਨੂੰ ਸ਼ੌਂਕ
ਇਹ ਵੀ
ਜਦੋਂ ਤੁਸੀਂ ਆਏ ਆ ਤੇ
ਹੈ ਨਾ, ਜਿਹੜੇ ਬੰਦੇ
ਇਹਨਾਂ ਦੇ
ਡਰਦੇ ਆ, ਦਹਿਸ਼ਤ ਪਈ ਵੀ ਆ ਹੁਣ ਏਰੀਏ ਤੇ, ਕੋਈ ਇਹੋ ਜਿਹੀ ਗੱਲ ਹੁਣ ਤਾਂ ਫਰਕ ਡਰ।
ਸ਼ੌਂਕ ਹੈ ਨਾ, ਘਰ ਦੀ ਕੱਢੀ ਪੀਣ ਦੇ ਸ਼ੌਂਕ ਹੈ, ਆਪਦੀ ਘਰੇ ਬਣਾਉਂਦੇ ਆ, ਉਹ ਨਹੀਂ ਠੇਕੇ ਤੋਂ ਲੈਂਦੇ ਸਭ।
ਇਹਨਾਂ ਕੋਲ ਤੇ ਇਲਾਕਾ ਕੀ ਹੋਰ ਹੈ।
ਇੱਕ ਤਾਂ ਹੁਣ ਤਾਂ ਇਲਾਕਾ ਸਾਡਾ ਹੀ ਹੈ ਜੀ ਹਜੇ ਤੱਕ ਤਾਂ, ਜਦੋਂ ਇਕੱਤੀ ਮਾਰਚ ਤੋਂ ਬਾਅਦ ਚੇਂਜ ਹੋ ਜਾਊਗਾ।
ਅੱਛਾ ਅੱਛਾ ਅੱਛਾ, ਅਗਲੇ ਹੋਰ ਕਿਤੋਂ ਲਿਆ ਤੁਸੀਂ?
ਅੱਛਾ ਅਜੇ ਤਾਂ
ਠੀਕ ਹੈ, ਹੁਣ ਤਾਂ ਇਲਾਕਾ ਤੁਹਾਡਾ ਹੀ ਹੈ, ਠੀਕ ਹੈ।
ਸਹੀ ਹੈ,
ਬਸ ਮੈਂ ਤਾਂ ਇਹਨਾਂ ਨੂੰ ਵੀ ਕਿਹਾ ਵੀ ਖਾਸ ਕਰ ਧਿਆਨ ਰੱਖਿਓ ਇਸ ਚੀਜ਼ ਦਾ ਵੀ ਸਾਨੂੰ, ਮੈਂ ਵਾਰੀ-ਵਾਰੀ ਤੁਹਾਨੂੰ ਉਹੀ ਬੇਨਤੀ
ਨਹੀਂ ਸਹੀ ਹੈ।
ਨਹੀਂ, ਸਾਡੇ ਵੱਲੋਂ ਵੀ ਕੋਈ ਸ਼ਿਕਾਇਤ ਨਹੀਂ ਜੀ ਵੀ ਸਾਡੀ ਦਾਰੂ 'ਚ ਕੋਈ ਸ਼ਿਕਾਇਤ ਹੋਊਗੀ।
ਕਰ
ਸਾਡੀ ਜਦੋਂ ਮਰਜ਼ੀ ਤੁਸੀਂ ਸੈਂਪਲ ਚੈੱਕ ਕਰ ਲਿਓ, ਕੋਈ ਚੱਕਰ ਨਹੀਂ।
ਨਹੀਂ ਸ਼ਿਕਾਇਤ ਤੁਹਾਡੀ ਦਾਰੂ 'ਚ ਨਾ ਹੋਵੇ। ਉਹ ਕਹਿੰਦੇ ਜਦੋਂ ਕਿਸਮਤ ਸਰਪੰਚ ਸਾਹਿਬ ਮਾੜੀ ਹੋਵੇ ਨਾ, ਤੇ ਨਹੀਂ ਉੱਠਦੇ ਬੈਠੇ ਨੂੰ ਕੁੱਤਾ ਵੱਢ ਜਾਂਦਾ।
ਦੇਖੋ ਜੀ, ਹੁਣ ਉਹਦੇ ਬਾਰੇ ਤਾਂ ਆਪਾਂ ਕੀ ਕਰ ਸਕਦੇ ਜੀ।
ਉਹ ਜਿਹੜੀ ਅੱਠ ਦਸ ਸਾਲ ਪਹਿਲਾਂ, ਮੈਨੂੰ ਤਾਂ ਉਹ ਗੱਲ ਕੰਨਾਂ ਨੂੰ ਹੱਥ ਲੱਗੇ ਹੋਏ ਆ ਵੀ ਅੱਠ ਦਸ ਸਾਲ ਪਹਿਲਾਂ ਜਿਹੜੀ ਉਹ ਘਟਨਾ ਵਾਪਰੀ ਸੀ ਨਾ, ਮੇਰੇ ਖਿਆਲ ਪਤਾ ਨਹੀਂ ਅੱਠ ਬੰਦੇ ਸੀ ਸ਼ਾਇਦ, ਸੱਤ ਕੇ ਅੱਠ ਬੰਦੇ ਸੀ,
ਬਿਲਕੁਲ ਬਿਲਕੁਲ।
ਹਾਂਜੀ,
ਬਿਮਾਰ ਜ਼ਿਆਦਾ ਹੋ ਗਏ ਸੀਗੇ, ਸੱਤ ਅੱਠ ਬੰਦਿਆਂ ਦੀ ਮੌਤ ਹੋ ਗਈ ਸੀ। ਤੇ ਉੱਥੇ ਸਾਨੂੰ ਪਤਾ ਵੀ ਨਿਬੇੜਿਆ ਕਿਵੇਂ ਉਹਨਾਂ ਚੀਜ਼ਾਂ ਦਾ। ਉਹ ਠੇਕੇਦਾਰ ਤੇ ਬੋਝ ਪਿਆ ਸੀ। ਇੱਕ ਤਾਂ ਤੁਸੀਂ ਕਹਿੰਦੇ ਪਹਿਲਾਂ ਘਾਟੇ ਚੱਲੀ ਜਾਂਦੇ ਆ।
ਪਤਾ ਗੱਲ ਕੀ, ਬਸਤੀਆਂ ਬੁਸਤੀਆਂ ਦੇ ਵਿੱਚ ਨਾ ਅੱਜ ਕੱਲ੍ਹ ਸ਼ਰਾਬ ਸ਼ਹਿਰਾਂ ਦੇ ਬਸਤੀਆਂ ਦੇ ਵਿੱਚ ਬਹੁਤ ਵਿਕਦੀ ਹੈ ਦੋ ਨੰਬਰ ਤੇ।
ਹੂੰ
ਉੱਥੇ ਇਹ ਹੈ ਵੀ ਸਾਡੇ ਠੇਕੇ ਤੇ ਤਾਂ ਬੰਦਾ ਆਊਗਾ ਨਾ, ਉਹਨੂੰ ਤਾਂ ਕੁਆਟਰ ਦੇਵਾਂਗੇ ਜਾਂ ਅਸੀਂ ਹਾਫ ਦੇਵਾਂਗੇ।
ਹਾਂ
ਉੱਥੇ ਜੇ ਕਿਤੇ ਵੀਹ ਹੈ ਰਸਕੇ ਵਾਲੇ ਕੋਲੇ ਜਾਂ ਕੋਈ ਹੋਰ ਕੋਈ ਬੰਦੇ ਬਥੇਰੇ ਹੁੰਦੇ ਆ, ਉਹ ਵੀਹਾਂ ਦਾ ਵੀ ਪਾ ਦਿੰਦੇ, ਤੀਹਾਂ ਦਾ ਵੀ ਪਾ ਦਿੰਦੇ, ਐ ਬਸਤੀਆਂ 'ਚ ਵੜ ਜਾਂਦੇ।
ਹੂੰ
ਅਸੀਂ ਭੇਜਦੇ, ਤੁਹਾਡੇ ਕੋਲੇ ਸ਼ਿਕਾਇਤ ਕਿੰਨੀ ਹੋਈ ਤਾਂ ਤੁਸੀਂ ਛਾਪਾ ਵੀ ਮਾਰਿਆ ਉੱਥੇ, ਪਰ ਨਹੀਂ ਹਟਦੇ ਲੋਕ, ਕੀ ਕਰੀਏ।
ਅੱਛਾ ਹਾਂ, ਨਹੀਂ ਚਲੋ ਠੀਕ ਹੈ, ਪਰ ਮੇਰਾ ਮਕਸਦ ਇਹ ਸੀਗਾ ਵੀ ਮੈਂ ਤੁਹਾਨੂੰ ਵਾਰੀ-ਵਾਰੀ, ਮੈਂ ਤਾਂ ਸਮੇਂ-ਸਮੇਂ ਤੇ ਹਦਾਇਤਾਂ ਜਿਹੜੀਆਂ ਨਾ ਉਹ ਜ਼ਿੰਮੇਵਾਰ ਬੰਦਿਆਂ ਨੂੰ ਬੁਲਾ ਕੇ ਦੱਸ ਦਿੰਦਾ ਹੁੰਦਾ
ਬਿਲਕੁਲ ਬਿਲਕੁਲ
ਓਕੇ।
ਵੀ ਸਾਡੇ ਕੋਲੇ ਸੱਚੀ ਮੁੱਚੀ ਹੱਥ ਜੋੜ ਕੇ ਬੇਨਤੀ ਹੈ, ਸਾਡੇ ਕੋਲ ਨਫਰੀ ਬਹੁਤ ਘੱਟ ਹੈ, ਪੁਲਿਸ ਹੈ ਨਹੀਂ ਥਾਣਿਆਂ 'ਚ, ਬਹੁਤ ਘੱਟ ਪੁਲਿਸ ਹੈ।
ਬਿਲਕੁਲ ਬਿਲਕੁਲ
ਕਦੇ ਉਧਰਲੇ ਧਰਨੇ ਤੇ ਭੱਜੋ, ਕਦੇ ਉਧਰ ਕੰਮ ਹੋ ਗਿਆ, ਨਹਿਰ ਚ ਲਾਸ਼ ਆ ਗਈ ਉਧਰ ਭੱਜੋ, ਕਦੇ ਪਤਾ ਨਹੀਂ ਕੀ ਕੁਛ। ਠੀਕ ਹੈ, ਇੱਕ ਅਫਸਰ ਨੇ ਤਾਂ ਆਰਡਰ ਕਰਨਾ ਹੁੰਦਾ, ਭਾਅ ਦੀ ਤਾਂ ਸਾਡੇ ਬਣਨੀ ਹੁੰਦੀ ਹੈ।
ਬਿਲਕੁਲ ਬਿਲਕੁਲ। ਹੂੰ ਹੂੰ
ਇਸ ਕਰਕੇ ਮੈਂ ਕਹਿੰਦਾ ਐ ਨਾ ਹੋਵੇ ਕੁਛ ਵੀ ਇਕੱਤੀ ਮਾਰਚ ਜਿਹੜੀ ਹੈ ਉਹ ਕਿਹੋ ਜਿਹਾ ਸੁਨੇਹਾ ਸਾਡੇ ਵਾਸਤੇ ਨਾ ਲੈ ਕੇ ਆਵੇ, ਕੋਈ ਮੰਦਭਾਗੀ ਖਬਰ ਨਾ ਆਵੇ।
ਨਹੀਂ ਸਹੀ ਹੈ, ਕੋਈ ਮੰਦਭਾਗੀ ਖਬਰ ਨਾ ਹੋਵੇ। ਸਹੀ ਹੈ, ਹਾਂਜੀ ਹਾਂ, ਸਹੀ ਹੈ, ਸਹੀ।
ਠੀਕ ਹੈ ਜੀ, ਤੁਸੀਂ ਵੀ ਇਹ ਕਰਿਓ ਬੇਨਤੀ ਜਾ ਕੇ, ਤੇ ਤੁਸੀਂ ਵੀ
ਹਾਂਜੀ, ਜ਼ਰੂਰ ਸਮਝਾਵਾਂਗੇ ਤਾਂ।
ਹਾਂ ਠੀਕ ਹੈ ਜੀ, ਕੋਈ ਬੇਫਿਕਰ ਹੋ ਜਾਓ ਜੀ, ਕੋਈ
ਕੇਅਰਫੁਲੀ ਕਰਿਓ ਜੀ ਕੰਮ।
ਹਾਂਜੀ
ਚੱਕਰ ਨਹੀਂ, ਸਾਡੇ ਵੱਲੋਂ ਕੋਈ ਸ਼ਿਕਾਇਤ ਨਹੀਂ। ਦਾਰੂ ਜਦੋਂ ਮਰਜ਼ੀ, ਹੁਣ ਸਾਡੇ ਸਾਡੇ ਸੀਨੀਅਰ ਸਰਪੰਚ ਸਾਹਿਬ ਬੈਠੇ ਆ, ਲੈ ਕੇ ਜਾਂਦੇ ਆ ਰੋਜ਼, ਕਿਸੇ ਕਿਸੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਦਾਰੂ 'ਚ।
ਹਾਂ, ਕੋਈ ਨਹੀਂ, ਕੰਮ ਆ ਜਾ ਠੇਕੇਦਾਰ ਸਾਹਿਬ ਨਾਲ ਕੋਈ।
ਹੋਰ ਕੋਈ
ਠੀਕ ਹੈ,
ਹਾਂਜੀ,
ਸਾਡੇ ਲਾਇਕ ਸੇਵਾ ਦੱਸੋ ਜੀ।
ਨਹੀਂ ਬਸ ਬੇਨਤੀ ਮੈਂ ਤਾਂ ਨਾ ਨਾ ਓਕੇ ਜੀ, ਕੋਈ ਨਹੀਂ, ਕਰੋ ਕੰਮ।
ਫਿਰ ਆਹ ਦੋ ਤਿੰਨ ਦਿਨ ਇਕੱਤੀ ਉਨੱਤੀ ਮੱਤੀ ਮਾਰਚ ਦੇ ਹੁੰਦੇ ਆ ਬੜੇ। ਠੀਕ ਹੈ ਜੀ,
ਨਹੀਂ ਨਹੀਂ, ਕੋਈ ਨਹੀਂ,
ਮੈਂ ਤਾਂ ਬੇਨਤੀ, ਹਾਂ ਠੀਕ ਹੈ, ਮੈਂ ਤਾਂ ਬੇਨਤੀ ਇੱਕ ਵਾਰੀ ਫੇਰ ਕਰ ਰਿਹਾ
ਬੜੀ ਮਿਹਰਬਾਨੀ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਠੀਕ ਹੈ ਜੀ।
ਹਾਂਜੀ ਕਰਦੇ ਹਾਂ।
ਵੀ ਹਿਸਾਬ ਨਾਲ ਹੀ ਰਹਿਣ ਲੋਕ।
ਨਹੀਂ,
ਠੀਕ ਹੈ ਜੀ ਸਰਪੰਚ ਸਾਹਿਬ, ਬਹੁਤ ਬਹੁਤ
ਠੀਕ ਹੈ ਜੀ।
ਠੀਕ ਹੈ, ਹਾਂਜੀ ਹਾਂਜੀ, ਕੋਈ ਠੀਕ ਹੈ।
ਮਿਹਰਬਾਨੀ ਤੁਹਾਡੀ। ਠੀਕ ਹੈ, ਆਓ ਹਰਜੀਤ।